ਪੰਜਾਬ ਦੇ ਵਿੱਚ ਜਦੋਂ ਕੰਮ ਮਿਲਦਾ ਨਾ ਜੀ, ਤੇ ਐਕਚੁਅਲੀ ਕੀ ਹੁੰਦਾ ਕਿ ਸਾਡੇ ਕੋਲ ਜਿਹੜੀ ਅਪਰੋਚ ਆਉਂਦੀ ਹੈ ਨਾ, ਸਟਾਰਟਿੰਗ ਦੇ ਵਿੱਚ ਸਾਡੇ ਕੋਲ ਨਾ ਕਾਸਟਿੰਗ ਡਾਇਰੈਕਟਰ ਹੀ ਹੁੰਦੇ ਜਿਹੜੇ ਅਪਰੋਚ ਕਰਦੇ ਨੇ ਡਾਇਰੈਕਟਲੀ। ਉਹ ਸਾਨੂੰ ਜਦੋਂ ਅਪਰੋਚ ਕਰਦੇ ਨੇ ਨਾ, ਉਹ ਸਾਡੇ ਕੋਲ ਜਦੋਂ ਰੋਲ ਸਮਝਾਉਂਦੇ ਨੇ, ਸਾਨੂੰ ਪਤਾ ਲੱਗਦਾ। ਅੱਗੇ ਜਾ ਕੇ ਉਹ ਇੱਕ ਇਹ ਜਿਹਾ ਇੱਕ ਰੋਲ ਨਿਕਲ ਜਾਂਦਾ, ਫੀਚਰ ਕਾਸਟ ਜਿਹਨੂੰ ਆਪਾਂ ਕਹਿੰਦੇ ਹਾਂ, ਜਿਹਦੇ ਵਿੱਚ ਨਾ ਇੱਕ ਬੰਦਾ ਦਿਖਾਇਆ ਜਾਂਦਾ ਹੈ, ਇੱਕ ਅੱਧਾ ਡਾਇਲੋਗ ਉਹਨੇ ਬੋਲਤਾ ਬੋਲਤਾ, ਨਹੀਂ ਤਾਂ ਉੱਥੇ ਹੀ ਬੰਦਾ ਖੜਾ ਹੈਗਾ। ਉਹਦੇ ਵਿੱਚ ਕੀ ਹੁੰਦਾ ਹੈਗਾ ਕਿ ਬਹੁਤ ਸਾਰੇ ਸਿਤਾਰੇ ਜਿਹੜੇ ਅੱਜ ਦੀ ਡੇਟ ਵਿੱਚ ਵੈਲ ਨੋਨ ਨੇ, ਉਹੀ ਚੱਲਦੇ ਨੇ ਜੀ। ਸਾਡੇ ਲਈ ਕੀ ਹੁੰਦਾ ਹੈਗਾ ਕਿ how can we show our talent? ਅਸੀਂ ਅਗਰ ਕਿਸੇ ਨੂੰ ਅਪਰੋਚ ਕਰੀਏ, ਕੋਈ ਅਗਰ ਗੱਲਬਾਤ ਕਰੀਏ, ਤਾਂ ਨਾਮ ਤਾਂ ਖੈਰ ਨਹੀਂ ਲਊਂਗਾ, ਪਰ ਬਹੁਤ ਲੋਕਾਂ ਨੇ ਕਿਹਾ ਹੈਗਾ ਕਿ ਹਾਂਜੀ, ਜੇ ਤੁਸੀਂ ਇਨਪੁਟ ਕਰੋਗੇ ਕੁਝ ਤਾਂ ਤੁਹਾਨੂੰ ਅਸੀਂ ਅੱਛਾ ਰੋਲ ਦੇ ਸਕਦੇ ਹਾਂ। ਜਿੱਥੇ ਮੈਂ ਰਹਿੰਦਾ ਹੈ, ਮੇਰੇ ਨਾਲ ਰੂਮਮੇਟਸ ਜਿਹੜੇ ਹੈਗੇ ਨੇ, ਉਹਨਾਂ ਨੂੰ ਅੱਜ ਰਹਿੰਦੇ ਨੂੰ ਉੱਥੇ ਦੋ ਦੋ ਢਾਈ ਢਾਈ ਸਾਲ ਹੋ ਗਏ ਨੇ। ਉਹ ਕਹਿੰਦੇ, ਮੈਂ ਉਹਨਾਂ ਨੂੰ ਪੁੱਛਦਾ, ਮੈਂ ਕਿਹਾ ਤੁਸੀਂ ਕਿੰਨਾ ਵਰਕ ਲਿੰਕ, ਤੁਸੀਂ ਮੇਰੇ ਨਾਲ ਕੋਈ ਸ਼ੇਅਰ ਤਾਂ ਕਰੋ ਤੁਸੀਂ ਆਪਣਾ ਜਿਹੜਾ ਕੀਤਾ। ਕਹਿੰਦੇ ਅਸੀਂ ਅੱਜ ਤੱਕ ਕੈਮਰਾ ਫੇਸ ਨਹੀਂ ਕੀਤਾ। ਡੇਢ ਸਾਲ ਬੰਦਾ ਹੁਣ ਉੱਥੇ ਬੈਠਾ ਹੈ। ਹੁਣ ਉਹ ਬੰਦੇ ਮਨ 'ਚ ਸੋਚਣ ਕਿ ਹਾਂ, ਮੈਨੂੰ ਕੋਈ ਪ੍ਰੋਡਿਊਸਰ ਆ ਕੇ ਘਰੋਂ ਚੱਕੇਗਾ ਤੇ ਬਣਾਏਗਾ, ਮੇਰੇ ਲਈ ਦੇਗਾ। ਇਦਾਂ ਨਹੀਂ ਹੁੰਦਾ ਵੀਰ ਜੀ। ਆਪਣੇ ਆਪ ਦੇ ਉੱਪਰ ਮਿਹਨਤ ਜਦ ਤੱਕ ਨਹੀਂ ਤੁਸੀਂ ਕਰਦੇ ਨਾ, ਜਦ ਤੱਕ ਆਪਣੇ ਆਪ ਨੂੰ ਠੋਕਦੇ ਨਹੀਂ, ਵਜਾਉਂਦੇ ਨਹੀਂ, ਜਦ ਤੱਕ ਆਪਣੇ ਆਪ ਨੂੰ ਦੱਸਦੇ ਨਹੀਂ ਹੂ ਐਮ ਆਈ, ਤੁਸੀਂ ਕਿੱਦਾਂ ਦੱਸੋਗੇ ਕਿ ਤੁਸੀਂ ਕੌਣ ਹੋ? ਹੁਣ ਅਸੀਂ ਪੰਜਾਬੀ ਫਿਲਮਾਂ ਦੇ ਵਿੱਚ ਅਸੀਂ ਮਿਲ ਕੇ ਆਪਾਂ ਕੰਮ ਕਰਦੇ, ਫਿਲਮ ਬਣਾਉਂਦੇ ਹੈਗੇ, ਅੱਛੀ ਫਿਲਮ ਬਣ ਜਾਂਦੀ। ਅਸੀਂ ਥੀਏਟਰ ਦੇ ਵਿੱਚ ਅਪਰੋਚ ਕਰ ਹੀ ਨਹੀਂ ਸਕਦੇ ਹੈਗੇ ਜਦ ਤੱਕ ਉਹਦੇ ਵਿੱਚ ਵੱਡੀ ਸਟਾਰ ਕਾਸਟ ਨਾ ਹੋਵੇ। ਮੈਂਟੈਲਿਟੀ ਵੀ ਕਿਸ ਤਰ੍ਹਾਂ ਦੀ ਹੈ ਨਾ ਸਾਡੇ ਇੱਥੇ ਦੀ ਕਿ ਹਾਂ ਵੀ ਲੋਕ ਦੇਖਣ ਵੀ ਤਾਂ ਹੀ ਜਾਣਗੇ ਜੇ ਉਸ 'ਚ ਵੱਡਾ ਸਟਾਰ ਹੋਏਗਾ। ਵੱਡਾ ਸਟਾਰ ਬਣੇਗਾ ਤਦੇ ਯਾਰ ਜਦ ਤੁਸੀਂ ਉਹਨੂੰ ਦਿਖਾਓਗੇ। ਤੁਸੀਂ ਕਿਸੇ ਦੇ ਉੱਪਰ ਇਨਵੈਸਟ ਕਰਕੇ ਤਾਂ ਦੇਖੋ, ਪਤਾ ਤਾਂ ਲੱਗਦਾ ਹੈਗਾ ਨਾ ਕਿ ਇਹ ਟੈਲੈਂਟਡ ਹੈਗਾ ਬੰਦਾ। ਦੇਖਦੇ ਵੀ ਨਹੀਂ ਹੈਗੇ ਅਸੀਂ। ਉਹ ਨਾ ਕਰੈਕਟਰ ਦੇ ਉੱਪਰ ਵਰਕਿੰਗ ਕਰਦੇ ਨੇ ਪ੍ਰੋਪਰ। ਸਾਡੇ ਨਾਲ ਡਾਇਰੈਕਟਰ ਬੈਠਦਾ ਹੈਗਾ, ਉਹ ਸਾਨੂੰ ਡਾਇਰੈਕਟਰ ਸਾਨੂੰ YouTube ਵਗੈਰਾ ਦੇ ਕੁਝ ਸੈਂਪਲਸ ਦੇ ਦਿੰਦਾ ਕਿ ਤੁਹਾਡਾ ਕਰੈਕਟਰ ਇਦਾਂ ਦਾ ਹੈ, ਤੁਸੀਂ ਇਦਾਂ ਆਪਣੇ ਆਪ ਨੂੰ ਢਾਲੋ ਜਾਂ ਫਿਰ ਤੁਸੀਂ ਆਪਣਾ ਕੁਝ ਅਲੱਗ ਕਰਕੇ ਦਿਖਾਓ। ਉਹ ਉੱਥੇ ਖੜੇ ਪੈਰ ਉਹਨਾਂ ਨੇ ਸਾਡੇ ਉੱਪਰੋਂ ਦੋ ਤਿੰਨ ਇਸ਼ਾਰੇ ਲੈ ਲੈਣੇ ਨੇ, ਉਹ ਫਿਰ ਉਹਨੇ ਇੱਕ ਨੂੰ ਫਰੀਜ਼ ਕਰ ਦੇਗਾ, ਹੁਣ ਇਸੇ ਤਰ੍ਹਾਂ ਹੀ ਰਹਿਣਾ, ਇਸੇ ਵਿੱਚ ਕੰਮ ਕਰਨਾ ਸੀ। ਉੱਥੇ ਉਹ ਟਾਈਮ ਦਿੰਦੇ ਨੇ ਕਰੈਕਟਰ ਨੂੰ ਬਣਾਉਣ ਵਾਸਤੇ। ਬਾਲੀਵੁੱਡ 'ਚ ਅਗਰ ਇੰਨਾ ਟਾਈਮ ਲੈਣ ਲੱਗੇ, ਉਹ ਕਹਿੰਦੇ ਯਾਰ ਰਾਤ ਪੈ ਗਈ ਹੈਗੀ, ਹੁਣ ਚੱਲੀਏ, ਚਲੋ ਆ ਕੇ ਆਪਾਂ ਦੇਖਾਂਗੇ, ਕੋਈ ਗੱਲ ਨਹੀਂ, ਇੱਕ ਦਿਨ ਦਾ ਸ਼ੂਟ ਕਰਨਾ ਸੀ ਬਾਈ, ਤੇਰੀ ਹੁਣ ਅਗਲੀ ਪੇਮੈਂਟ ਅਗਲੇ ਦਿਨ ਦੀ ਵੀ ਦੇਣੀ ਪੈ ਜਾਣੀ ਹੈ, ਤੂੰ ਨਿਬੇੜ। ਸਡਨਲੀ ਮੈਨੂੰ ਕਾਲ ਰਿਸੀਵ ਹੋਈ ਤੇ ਮੈਨੂੰ ਇੱਕ ਕਾਸਟਿੰਗ ਡਾਇਰੈਕਟਰ ਦਾ ਕਾਲ ਆਇਆ। ਉਹ ਕਹਿੰਦਾ ਜੀ ਅਸੀਂ ਤੁਹਾਡੀ ਫੇਸਬੁੱਕ ਪ੍ਰੋਫਾਈਲ ਦੇਖੀ ਹੈ, ਤੁਹਾਨੂੰ ਤੁਹਾਡੇ ਚਿਹਰੇ ਵਰਗੀ ਰਿਕੁਆਇਰਮੈਂਟ ਹੈਗੀ ਹੈ, ਸਾਡੀ ਹਿੰਦੀ ਫਿਲਮ ਸੀਗੀ ਬਾਲੀਵੁੱਡ ਦੀ, ਤੇ ਉਹਦੇ ਵਿੱਚ ਤੁਸੀਂ ਕੰਮ ਕਰਨਾ ਪਸੰਦ ਕਰੋਗੇ ਜੀ? ਮੈਂ ਕਿਹਾ ਜੀ why not? ਕਿਉਂਕਿ ਜਦ ਮੈਂ ਉੱਥੇ ਐਂਟਰ ਕੀਤਾ, ਮੈਂ ਦੇਖਿਆ ਕਿ ਬਹੁਤ ਲੰਬੀ ਇੱਕ ਲਾਈਨ ਹੈ। ਸਵੇਰੇ ਸੱਤ ਵਜੇ ਦਾ ਕਾਲ, ਚਾਰ ਵਜੇ ਦਾ ਕਾਲ ਟਾਈਮ ਸੀਗੀ, ਅਸੀਂ ਛੇ ਵਜੇ ਪਹੁੰਚੇ ਤੇ ਬਹੁਤ ਲੰਬੀ ਇੱਕ ਨਾ ਜਿੱਦਾਂ ਇੱਕ ਲੇਬਰਰ ਲਾਈਨ ਹੁੰਦੀ ਹੈ ਕਿ ਰੋਟੀਆਂ ਥਾਲੀਆਂ ਲੈ ਕੇ ਖੜੇ ਨੇ। ਮੈਂ ਕਿਹਾ ਯਾਰ ਚੱਲ ਹੁਣ ਕਿਆ ਕੰਮ ਕਰਦੇ ਸੀ, ਹੁਣ ਇੱਥੇ ਹੁਣ ਥਾਲੀ ਲੈ ਕੇ ਆਪਾਂ ਖੜੀਏ। ਚਲੋ ਮੈਨੂੰ ਨਾਲ ਦੀ ਨਾਲ ਮੇਰੇ ਜਿਹੜੇ ਕਾਸਟਿੰਗ ਡਾਇਰੈਕਟਰ ਨੇ ਮੈਨੂੰ ਕੀਤਾ ਸੀਗਾ, ਲੌਕ ਕੀਤਾ ਸੀਗਾ, ਉਹ ਕਹਿੰਦੇ ਭਾਜੀ ਤੁਸੀਂ ਇੱਥੇ ਨਾ ਖੜੋ ਪਲੀਜ਼, ਤੁਸੀਂ ਤੁਹਾਡਾ ਤਾਂ ਇੱਧਰ ਟੈਂਟ ਲੱਗਿਆ, ਤੁਸੀਂ ਇੱਧਰ ਆ ਜਾਓ। ਉਧਰ ਫਿਰ ਮੈਂ ਜਿੱਦਾਂ ਐਂਟਰ ਕੀਤਾ, ਸਾਹਮਣੇ ਪਰੇਸ਼ ਰਾਵਲ ਜੀ ਸੀਗੇ, ਕੀਰਤੀ ਆਰ ਸੈਨਨ ਤੇ ਆਰ ਰਾਜਕੁਮਾਰ ਰਾਓ, ਸਾਰੇ ਉੱਥੇ ਬੈਠੇ, ਉਹ ਬ੍ਰੇਕਫਾਸਟ ਕਰਦੇ ਪਏ ਸੀਗੇ। ਜਦੋਂ ਮੈਂ ਟਰਾਈ ਕੀਤੀ, ਜਦੋਂ ਮੈਨੂੰ ਲੱਗਿਆ ਕਿ ਹਾਂ ਇਹਦੇ ਵਿੱਚ ਮੈਂ ਓਕੇ ਹੈਗਾ, ਮੇਰੇ ਜਿਹੜੇ ਡਾਇਲੋਗ ਸੀਗੇ ਉਹ ਮੈਂ ਫਸਟ ਟਾਈਮ ਦੇ ਵਿੱਚ ਹੀ ਅਟੈਂਪਟ ਜਦੋਂ ਮੈਂ ਕਰਤੇ, ਜਦੋਂ ਪਰੇਸ਼ ਰਾਵਲ ਜੀ ਨੇ ਕਿਹਾ ਕਿ you are doing theatre, ਮੈਂ ਕਿਹਾ ਨਹੀਂ ਸਰ। ਕਹਿੰਦੇ ਫਿਰ ਇਸ ਤਰ੍ਹਾਂ? ਮੈਂ ਕਿਹਾ ਸਰ ਗੋਡ ਗਿਫਟਡ ਹੈਗੀ ਹੈ। ਕਹਿੰਦੇ ਬਹੁਤ ਵਧੀਆ ਜੀ, ਵੈਰੀ ਨਾਈਸ, ਤੁਸੀਂ ਕਾਫੀ ਅੱਗੇ ਜਾਓਗੇ। ਉਹ ਆਸ਼ੀਰਵਾਦ ਸੀ ਜਿਹਨਾਂ ਮੈਨੂੰ ਮਿਲਿਆ ਉਹਨਾਂ ਵੱਲੋਂ ਨਾ, ਇੱਕ ਬੜੇ ਅੱਛੇ ਆਰਟਿਸਟ ਕੋਲ। ਫਿਰ ਮੇਰਾ ਵੀ ਹੌਸਲਾ ਖੁੱਲ ਗਿਆ, ਤਾਂ ਕਰਕੇ ਮੈਂ ਫਿਰ ਇੱਧਰਲਾ ਰਸਤਾ ਅਪਣਾ ਲਿਆ।
ਜ਼ਿੰਦਗੀ ਦੇ ਵਿੱਚ ਹਰ ਆਦਮੀ ਕੁਛ ਨਾ ਕੁਛ ਬਣਨਾ ਚਾਹੁੰਦਾ ਹੈ, ਕੁਛ ਨਾ ਕੁਛ ਕਰਨਾ ਚਾਹੁੰਦਾ ਹੈ, ਪਰ ਕਈ ਵਾਰ ਉਹ ਬਣ ਜਾਂਦਾ ਜੋ ਉਹ ਬਣਨਾ ਨਹੀਂ ਚਾਹੁੰਦਾ ਸੀ, ਬਣਨਾ ਕੁਛ ਹੋਰ ਚਾਹੁੰਦਾ ਸੀ, ਉਹਦੇ ਅੰਦਰ ਕੁਛ ਹੋਰ ਸੀ। ਤਾਂ ਇਸੇ ਤਰ੍ਹਾਂ ਦੇ ਇੱਕ ਮਹਿਮਾਨ ਅੱਜ ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਰਹਿਣਗੇ, ਉਹਨਾਂ ਦੀ ਗੱਲਬਾਤ ਹੈ ਜਿਹੜੀ ਤੁਹਾਡੇ ਤੱਕ ਲੈ ਕੇ ਆਵਾਂਗੇ। ਲਗਾਤਾਰ ਮੈਡੀਕਲ ਲਾਈਨ ਦੇ ਵਿੱਚ ਕੰਮ ਕੀਤਾ, ਕੰਪਿਊਟਰ ਦਾ ਕੰਮ ਕੀਤਾ, ਜਿਹੜਾ I T ਦਾ ਕੰਮ ਕੀਤਾ, ਇੱਕ ਚੰਗਾ ਇੰਜੀਨੀਅਰ ਕਿਵੇਂ ਇੱਕਦਮ ਜਿਹੜਾ ਐਕਟਿੰਗ ਦੇ ਰਾਹ ਤੇ ਤੁਰ ਪਿਆ? ਕਿਉਂ ਉਹਨੂੰ ਲੱਗਿਆ ਕਿ ਉਹ ਸਹੀ ਤਾਂ ਐਕਟਰ ਬਣ ਸਕਦਾ ਹੈ, ਉਹ ਇਹ ਕੰਮ ਉਹਦੇ ਲਈ ਬਣਿਆ ਹੀ ਨਹੀਂ ਜਿਹੜਾ ਉਹਨੇ ਬਾਈ ਸਾਲ ਕੀਤਾ, ਤੇ ਹੁਣ ਉਸ ਕੰਮ 'ਚ ਜਾ ਕੇ ਉਸ ਨੂੰ ਕਿਸ ਤਰ੍ਹਾਂ ਦੀ ਰਾਹਤ ਮਿਲਦੀ ਹੈ? ਕੀ ਇਹ ਰਾਹਤ ਲਗਾਤਾਰ ਰਹਿਣ ਵਾਲੀ ਹੈ ਜਾਂ ਇੱਕਦਮ ਚਾਰਮਿੰਗ ਤੌਰ ਤੇ ਉਹਨਾਂ ਨੂੰ ਲੱਗ ਰਿਹਾ ਕਿ ਨਹੀਂ, ਇਹ ਲਾਈਨ ਵਧੀਆ ਤੇ ਮੈਂ ਉਸ ਲਾਈਨ ਤੋਂ ਬੋਰ ਹੋ ਕੇ ਇੱਧਰ ਆਇਆ, ਕਿ ਕਿਵੇਂ ਆਇਆ? ਇਹ ਸਾਰੀਆਂ ਗੱਲਾਂ ਬਾਤਾਂ ਅਸੀਂ ਉਹਨਾਂ ਦੇ ਨਾਲ ਕਰਨ ਜਾ ਰਹੇ ਹਾਂ ਇਸ ਪੋਡਕਾਸਟ ਦੇ ਵਿੱਚ। ਤੁਸੀਂ ਦੇਖ ਰਹੇ ਹੋ Nirpakh Post ਤੇ ਮੇਰਾ ਨਾਮ ਮਨਪ੍ਰੀਤ ਸਿੰਘ ਹੈ। ਅਸੀਂ ਸਵਾਗਤ ਕਰਦੇ ਹਾਂ ਪਰਮਿੰਦਰ ਪਰਮਿੰਦਰ ਸਿੰਘ ਕੈਂਥ ਭਾਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਨੂੰ ਬਹੁਤ ਬਹੁਤ।
ਠੀਕ ਠਾਕ ਹੋ ਜੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਠੀਕ ਠਾਕ ਹੈ ਜੀ।
ਆ ਬਈ ਤੁਹਾਡਾ ਜਿਹੜਾ ਮੈਂ ਪੜ੍ਹ ਰਿਹਾ ਸੀਗਾ ਤੇ ਜਿਹੜੀਆਂ ਫਿਲਮਾਂ ਮੈਂ ਦੇਖੀਆਂ ਵੀ ਆ, ਉਹਦੇ 'ਚ ਤੁਹਾਡਾ ਰੋਲ ਰਿਹਾ ਜਿਹੜਾ ਨੈਗੇਟਿਵ ਰਿਹਾ, ਤੇ ਚਾਹੇ ਉਹ ਬਾਲੀਵੁੱਡ ਚਾਹੇ ਵੈਬ ਸੀਰੀਜ਼ ਦੇ ਵਿੱਚ ਵੀ ਤੁਸੀਂ ਕੰਮ ਕੀਤਾ ਹੈ, ਤੇ ਨੈਗੇਟਿਵ ਰੋਲ ਕਰਨ ਲੱਗ ਗਏ ਤੁਸੀਂ, ਜਿਹੜਾ ਬਾਈ ਸਾਲ ਪੋਜ਼ੀਟਿਵ ਕੰਮ ਕੀਤਾ ਉਹ ਛੱਡ ਕੇ, ਕੀ ਕਾਰਨ ਬਣੇ ਜੀ?
<laughs> ਐਕਚੁਅਲੀ ਸਭ ਤੋਂ ਪਹਿਲਾਂ ਵੀਅਰਸ ਦਾ thank you ਜੀ ਕਿ ਉਹ ਇਸ ਪੋਡਕਾਸਟ ਨੂੰ ਦੇਖ ਰਹੇ ਨੇ ਜੀ। ਤੇ ਮੈਂ ਗੱਲ ਕਰਨ ਜਾ ਰਿਹਾ ਜੀ, ਹੁਣ ਤੇਈ ਸਾਲ ਤਾਂ ਮੈਂ ਲਗਾਤਾਰ ਆਪਣੇ ਇੱਕ ਮਲਟੀਨੈਸ਼ਨਲ ਕੰਪਨੀਜ਼ ਦੇ ਵਿੱਚ ਕੰਮ ਕੀਤਾ ਜੀ, ਪਲੱਸ ਮੈਂ ਹਸਪੀਟਲ ਇੰਡਸਟਰੀ ਵਿੱਚ ਕੰਮ ਕੀਤਾ। ਕੰਮ ਕਰਦੇ ਕਰਦੇ ਨਾ ਮੇਰੇ ਅੰਦਰ ਇੱਕ ਇੱਦਾਂ ਦਾ ਹੁੰਦਾ ਸੀਗਾ ਕਿ ਮੈਂ ਬਣਿਆ ਸ਼ਾਇਦ ਮੈਂ ਕਿਸੇ ਹੋਰ ਚੀਜ਼ ਵਾਸਤੇ ਹਾਂ, ਪਰ ਮੈਂ ਕੰਮ ਇਹ ਕਰ ਰਿਹਾ। ਕਾਰਨ ਕਈ ਵਾਰ ਇਹ ਵੀ ਹੁੰਦਾ ਹੈਗਾ ਕਿ ਤੁਹਾਡੇ ਘਰ ਦੇ ਨਾ ਕਈ ਵਾਰ ਮਜਬੂਰੀ ਵੀ ਹੁੰਦੀ ਹੈ ਕਿ ਤੁਸੀਂ ਘਰ ਵੀ ਚਲਾਉਣਾ ਹੈ, ਹਰ ਚੀਜ਼ ਕਰਨੀ ਹੈ, ਠੀਕ ਹੈ ਨਾ। ਕਿਉਂਕਿ ਜਿਹੜਾ ਮੇਰੇ ਅੰਦਰ ਜਿਹੜਾ ਬਸਿਆ ਸੀਗਾ ਟੈਲੈਂਟ ਕਿ ਚਲੋ ਠੀਕ ਹੈ, ਮੈਂ ਆਪਣੇ ਆਪ ਨੂੰ ਇੱਕ ਫਿਲਮ ਇੰਡਸਟਰੀ ਵਿੱਚ ਲੈ ਕੇ ਜਾਣਾ ਹੈ। As you know, this is not a cup of cake, ਠੀਕ ਹੈ ਨਾ। It's not easy ਕਿ ਹਾਂ ਵੀ ਆਪਾਂ ਇਹਨੂੰ ਇੱਕਦਮ ਅਡੈਪਟ ਕਰ ਲੈਂਦੇ, ਕਿਉਂਕਿ ਇਹਦੇ ਵਿੱਚ ਤੁਹਾਡਾ ਲਾਈਫ ਬਹੁਤ ਲੰਬੀ ਨਿਕਲਦੀ ਹੈ। ਬੰਦੇ ਅੱਜ ਵੀ ਸਟਰਗਲ ਕਰਦੇ ਪਏ ਨੇ, ਬੰਦੇ ਨੂੰ ਬਾਰਾਂ ਬਾਰਾਂ ਸਾਲ ਵੀ ਹੋ ਗਏ ਸਟਰਗਲ ਕਰਦੇ ਨੇ, ਕਿਆ ਮੇਰੀ ਲਾਈਨ ਸਹੀ ਹੈਗੀ, ਨਹੀਂ ਹੈਗੀ। ਸੋ ਇਹ ਮੇਰੇ ਮਨ ਦੇ ਵਿੱਚ ਨਾ ਇੱਕ ਕਸ਼ਮਕਸ਼ ਚੱਲਦੀ ਰਹਿੰਦੀ ਸੀ। ਬਟ ਜਦੋਂ ਮੈਂ ਲਗਾਤਾਰ ਕਰਦਾ ਰਿਹਾ ਕੰਮ, ਹਸਪੀਟਲ ਦੇ ਵਿੱਚ ਮੈਂ ਕੰਮ ਕਰ ਰਿਹਾ ਸੀ, ਐਜ਼ ਏ ਆਪਰੇਸ਼ਨਸ ਹੈਡ ਕੰਮ ਕਰਦਾ ਸੀਗਾ, ਸਡਨਲੀ ਮੈਨੂੰ ਕਾਲ ਰਿਸੀਵ ਹੋਈ ਅਤੇ ਮੈਨੂੰ ਇੱਕ ਕਾਸਟਿੰਗ ਡਾਇਰੈਕਟਰ ਦਾ ਕਾਲ ਆਇਆ। ਉਹ ਕਹਿੰਦਾ ਜੀ ਅਸੀਂ ਤੁਹਾਡੀ ਫੇਸਬੁੱਕ ਪ੍ਰੋਫਾਈਲ ਦੇਖੀ ਹੈ ਐਂਡ ਤੁਹਾਨੂੰ ਤੁਹਾਡੇ ਚਿਹਰੇ ਵਰਗੀ ਰਿਕੁਆਇਰਮੈਂਟ ਹੈਗੀ ਹੈ, ਸਾਡੀ ਹਿੰਦੀ ਫਿਲਮ ਸੀਗੀ ਬਾਲੀਵੁੱਡ ਦੀ, ਅਤੇ ਉਹਦੇ ਵਿੱਚ ਤੁਸੀਂ ਕੰਮ ਕਰਨਾ ਪਸੰਦ ਕਰੋਗੇ ਜੀ? ਮੈਂ ਕਿਹਾ ਜੀ why not, ਕਿਉਂਕਿ ਜਿੱਦਾਂ ਆਪਾਂ ਕਹਿੰਦੇ ਨਾ ਪੰਜਾਬੀ 'ਚ ਕਿ ਕੀੜੇ ਤਾਂ ਹੁੰਦੇ ਹੀ ਨੇ ਜੀ, ਕੋਈ ਛੇੜਨ ਵਾਲਾ ਚਾਹੀਦਾ ਹੈਗਾ। ਤਾਂ ਮੈਂ ਘਰ ਦੇ ਨਾਲ ਗੱਲਬਾਤ ਕੀਤੀ, ਕਹਿੰਦੇ ਦੇਖ ਲਓ ਇੱਕ ਵਾਰ ਟਰਾਈ ਕਰਕੇ, ਤੁਸੀਂ ਆਪ ਤਾਂ ਕਹਿੰਦੇ ਰਹਿੰਦੇ ਸੀਗੇ ਕਿ ਹਾਂ ਵੀ ਚਲੋ ਫਿਲਮ ਇੰਡਸਟਰੀ 'ਚ ਕੰਮ ਕਰਨ ਜਾਣਾ।
ਫਿਰ ਮੈਂ ਜਦ ਗਿਆ ਉੱਥੇ, ਆਡੀਸ਼ਨਸ ਵਗੈਰਾ ਦੇਖੇ, ਸਾਰਾ ਕੁਝ ਓਕੇ ਹੋ ਗਿਆ। ਪੰਦਰਵੇਂ ਦਿਨ ਜਾ ਕੇ ਮੈਨੂੰ ਫਿਰ ਕਾਲ ਆਈ ਕਿ ਹਾਂਜੀ, ਤੁਸੀਂ ਜਿਹੜਾ ਆਡੀਸ਼ਨ ਦਿੱਤਾ ਸੀ ਉਹਦੇ ਵਿੱਚ ਤੁਸੀਂ ਸਕਸੈਸ ਪਾ ਲਈ and we locked your character. ਮੇਰੇ ਲਈ ਵੀ ਬੜਾ ਅਜੀਬ ਸੀਗਾ ਐਂਡ ਮੈਂ ਦੱਸਿਆ ਕਿ ਮੈਂ ਤਾਂ ਆਲਰੇਡੀ ਕੰਮ ਕਰਦਾ ਪਿਆ, ਮੈਨੂੰ ਇੱਕਦਮ ਛੁੱਟੀ ਲੈਣੀ ਔਖੀ ਹੈ। ਚਲ ਸਮਵੇਅਰ ਅਰਾਊਂਡ ਮੈਂ ਜਦੋਂ ਗਿਆ ਉੱਥੇ ਤੇ ਵਾਹਿਗੁਰੂ ਦੀ ਮਿਹਰ ਦੇ ਨਾਲ, ਮੈਂ ਕੀ ਬੋਲਾਂ ਇਹਦੇ ਵਿੱਚ, ਕਿ ਮੈਨੂੰ ਪਹਿਲੇ ਦਿਨ ਤੋਂ ਹੀ ਇੱਕ ਇੱਕ ਸੀਨੀਅਰ ਆਰਟਿਸਟ ਦੇ ਨਾਲ ਹੀ ਕੰਪੇਅਰ ਕਰਨ ਲੱਗ ਗਏ, ਪਤਾ ਨਹੀਂ।
ਉਹ ਇੱਜ਼ਤ ਤੁਹਾਨੂੰ ਜਾਣ ਸਾਰ ਮਿਲੀ।
ਉਹ ਇੱਜ਼ਤ ਮੈਨੂੰ ਜਾਣ ਸਾਰ ਮਿਲ ਗਈ ਜੀ, ਕਿਉਂਕਿ ਜਦ ਮੈਂ ਉੱਥੇ ਐਂਟਰ ਕੀਤਾ, ਮੈਂ ਦੇਖਿਆ ਕਿ ਬਹੁਤ ਲੰਬੀ ਇੱਕ ਲਾਈਨ ਆ। ਸਵੇਰੇ ਸੱਤ ਵਜੇ ਦਾ ਕਾਲ, ਚਾਰ ਵਜੇ ਦਾ ਕਾਲ ਟਾਈਮ ਸੀਗੀ, ਅਸੀਂ ਛੇ ਵਜੇ ਪਹੁੰਚੇ ਤੇ ਬਹੁਤ ਲੰਬੀ ਇੱਕ ਨਾ ਜਿੱਦਾਂ ਇੱਕ ਲੇਬਰਰ ਲਾਈਨ ਹੁੰਦੀ ਹੈ ਕਿ ਰੋਟੀਆਂ ਥਾਲੀਆਂ ਲੈ ਕੇ ਖੜ੍ਹੇ ਨੇ। ਮੈਂ ਕਿਹਾ ਯਾਰ ਯਾਰ ਹੁਣ ਕਿਆ ਕੰਮ ਕਰਦੇ ਸੀ, ਹੁਣ ਇੱਥੇ ਹੁਣ ਥਾਲੀਆਂ ਲੈ ਕੇ ਆਪਾਂ ਖੜੀਏ। ਚਲੋ ਮੈਨੂੰ ਨਾਲ ਦੀ ਨਾਲ ਮੇਰੇ ਜਿਹੜੇ ਕਾਸਟਿੰਗ ਡਾਇਰੈਕਟਰ ਨੇ ਮੈਨੂੰ ਕੀਤਾ ਸੀਗਾ, ਲੌਕ ਕੀਤਾ ਸੀਗਾ, ਉਹ ਕਹਿ ਰਹੇ ਭਾਜੀ ਤੁਸੀਂ ਇੱਥੇ ਨਾ ਖੜੋ ਪਲੀਜ਼, ਤੁਸੀਂ ਤੁਹਾਡਾ ਤਾਂ ਇੱਧਰ ਟੈਂਟ ਲੱਗਿਆ, ਤੁਸੀਂ ਇੱਧਰ ਆ ਜਾਓ। ਉੱਧਰ ਫਿਰ ਮੈਂ ਜਿੱਦਾਂ ਹੀ ਐਂਟਰ ਕੀਤਾ, ਸਾਹਮਣੇ ਪਰੇਸ਼ ਰਾਵਲ ਜੀ ਸੀਗੇ, ਕੀਰਤੀ ਆਰ ਸੈਨਨ ਤੇ ਆਰ ਰਾਜਕੁਮਾਰ ਰਾਓ, ਸਾਰੇ ਉੱਥੇ ਬੈਠੇ, ਉਹ ਬ੍ਰੇਕਫਾਸਟ ਕਰਦੇ ਪਏ ਸੀਗੇ ਤੇ ਮੈਂ ਬੈਠਾ। ਫਿਰ ਜਾ ਕੇ ਆਪਣਾ ਬ੍ਰੇਕਫਾਸਟ ਵਗੈਰਾ ਕੀਤਾ। ਜਿੱਦਾਂ ਹੀ ਬਾਹਰ ਨਿਕਲੇ, ਕਹਿੰਦੇ ਭਾਜੀ ਉਹ ਤੁਹਾਡੀ ਵੈਨਿਟੀ ਖੜ੍ਹੀ ਹੈ, you go over there.
ਤੁਹਾਨੂੰ ਕੰਮ ਮਿਲ ਗਿਆ ਜਾਂ
ਮੈਨੂੰ ਕੰਮ ਮਿਲ ਗਿਆ। ਫਿਰ ਜਦ ਮੈਂ ਉੱਥੇ ਐਂਟਰ ਕੀਤਾ ਨਾ, ਫਿਰ ਕੀ ਹੋਇਆ ਕਿ ਉੱਥੇ ਬਹੁਤ ਸਾਰੇ ਨਾ ਕਾਸਟਿੰਗ ਡਾਇਰੈਕਟਰਸ ਆ ਰੱਖੇ ਸੀਗੇ, ਕਿਉਂਕਿ ਡਿਫਰੈਂਟ ਡਿਫਰੈਂਟ ਏਰੀਆਜ਼ ਤੋਂ ਕਾਸਟਿੰਗ ਹੋਈ ਸੀਗੀ। ਤੇ ਫਿਰ ਉਹਨਾਂ ਨੇ ਕਿਹਾ, ਕਹਿੰਦੇ ਕਿ ਹਾਂਜੀ, ਕਹਿੰਦੇ ਸਰ ਤੁਸੀਂ ਮੁੰਬਈ ਤੋਂ? ਮੈਂ ਕਿਹਾ ਨਹੀਂ, ਮੈਂ ਤਾਂ ਪੰਜਾਬ ਤੋਂ ਹੀ ਹਾਂ ਜੀ। ਫਿਰ ਉਹਨਾਂ ਨੇ ਜਦ ਮੇਰੇ ਪ੍ਰੋਫਾਈਲ ਚੱਕੇ, then they throw me assignments ਕਿ ਹਾਂ ਤੁਸੀਂ ਸਰ ਇਹਦੇ ਵਿੱਚ ਕੰਮ ਕਰੋਗੇ, ਇਹਦੇ ਵਿੱਚ ਕੰਮ ਕਰੋਗੇ। ਫਿਰ ਮੈਨੂੰ ਬਾਰ-ਬਾਰ ਛੁੱਟੀ ਲੈ ਕੇ ਹਸਪੀਟਲ ਤੋਂ ਮੈਂ ਬਾਰ-ਬਾਰ ਬਾਹਰ ਜਾਵਾਂ, ਕੰਮ ਦੇ ਵਿੱਚ ਜਾਵਾਂ, ਮੇਰਾ ਹਸਪੀਟਲ ਵੀ ਡਿਸਟਰਬ ਹੁੰਦਾ ਸੀਗਾ। ਸੋ I don't want ਕਿ ਹਾਂ ਵੀ ਮੇਰੇ ਕਰਕੇ ਮੇਰੀ ਜਿਹੜੀ ਜੌਬ ਹੈ ਉਹ ਉਹਦੇ ਉੱਪਰ ਕੋਈ ਕੁਐਸਚਨ ਮਾਰਕ ਆ ਜਾਏ। ਫਿਰ ਮੈਂ ਉਹਨਾਂ ਨੂੰ ਮਨਾ ਕੀਤਾ, ਮੈਂ ਕਿਹਾ ਹੁਣ ਮੈਂ ਇਹਨੂੰ ਜ਼ਿਆਦਾ ਕੰਟੀਨਿਊ ਨਹੀਂ ਕਰ ਸਕਦਾ, ਮਾਈਟ ਬੀ ਉੱਪਰੋਂ ਕੋਈ ਇਸ਼ਾਰਾ ਹੈਗਾ ਕਿ ਤੁਸੀਂ ਲਾਈਨ ਚੇਂਜ ਕਰੋ।
ਜੀ। ਇਹੀ ਅੱਜ ਦੇ ਨੌਜਵਾਨਾਂ ਦੀ, ਅਸੀਂ ਸਾਰੇ ਉਹਦੇ ਵਿੱਚ ਆ, ਮੇਰੀ ਜਿਹੜੇ ਨੌਜਵਾਨ ਪੀੜ੍ਹੀ ਆ, ਮੇਰੇ ਸਾਥੀ ਸਹਿਯੋਗੀ ਨੇ, ਮੇਰੀ ਹਾਣੀ ਨੇ ਜਿਹੜੇ, ਮੈਂ ਉਹਨਾਂ ਦੀ ਗੱਲ ਕਰਾਂ ਤਾਂ ਇੱਕ ਸਾਰਿਆਂ ਦੇ ਮਨਾਂ ਦੇ ਵਿੱਚ ਇਹ ਹੈ ਯਾਰ ਕਿ ਆਹ ਨਹੀਂ ਤਾਂ ਆਹ ਕਰ ਲਈਏ, ਆਹ ਨਹੀਂ ਤਾਂ ਆਹ ਕਰ ਲਈਏ। ਨਵੀਂ ਪੀੜ੍ਹੀ ਵੀ ਜਿਹੜੀ ਆਉਣੀ ਆ, ਤੇ ਉਹ ਸ਼ੌਂਕ ਤਾਂ ਸਾਰਿਆਂ ਦੇ ਹੁੰਦੇ ਨੇ, ਪਰ ਕਈ ਵਾਰੀ ਮਜਬੂਰੀ ਬਣ ਜਾਂਦੀ ਹੈ ਕਿ ਯਾਰ ਪਰਿਵਾਰ ਵੀ ਸਾਂਭਣਾ, ਘਰੇ ਕੁਛ ਨਾ ਕੁਛ ਪੈਸੇ ਚਾਹੀਦੇ ਆ, ਕਿ ਕੁਛ ਛੋਟੀਆਂ ਲੋੜਾਂ ਨੇ। ਜ਼ਿਆਦਾ ਪੈਸਾ ਤਾਂ ਚਲੋ ਖੈਰ ਉਹਦੀ ਗੱਲ ਨਹੀਂ ਮੈਂ ਕਰਦਾ, ਕਿ ਛੋਟੀਆਂ ਛੋਟੀਆਂ ਜ਼ਿੰਮੇਵਾਰੀਆਂ ਕਰਕੇ ਕਈ ਬੰਦੇ ਆਪਣੀ ਜ਼ਿੰਦਗੀ ਕੋਈ ਨੌਕਰੀ ਕਰ ਰਹੇ ਨੇ, ਤਾਂ ਉਹ ਕਰ ਰਹੇ ਨੇ ਜਿੱਥੇ ਉਹ ਕਰਨਾ ਉਹ ਜਿਹੜਾ ਕੰਮ ਚਾਹੁੰਦੇ ਨਹੀਂ ਸੀ। ਤੁਸੀਂ ਇਹ ਜ਼ਰੂਰ ਗੱਲ ਕਰਿਓ ਕਿ ਕੀ ਤੁਸੀਂ ਬਾਈ ਸਾਲ ਕੰਮ ਕਰਕੇ ਬੋਰ ਹੋ ਗਏ ਸੀਗੇ, ਜਾਂ ਕਿ ਤੁਸੀਂ ਮਸ਼ਹੂਰ ਹੋਣ ਦੇ ਲਈ ਜਿਹੜਾ Bombay ਦਾ ਰਾਹ ਫੜਿਆ ਜਾਂ ਫੜਿਆ, ਜਾਂ ਸੈਲਫ ਸੈਟੀਸਫੈਕਸ਼ਨ ਸੀਗੀ ਤੁਹਾਡੀ ਉੱਥੇ ਜਾ ਕੇ ਮੁੱਕੀ ਵੀ ਨਹੀਂ ਵੀ ਮੈਂ ਇਹ ਕੰਮ ਕਰਨਾ, ਹੁਣ ਮੈਂ ਪੂਰਾ ਹੋਇਆ, ਤੇ ਇਸ ਤੋਂ ਪਹਿਲਾਂ ਕਿਤੇ ਨਾ ਕਿਤੇ ਜਿਹੜਾ ਪਰਮਿੰਦਰ ਉਹ ਅਧੂਰਾ ਸੀਗਾ, ਜਾਂ ਤਾਂ ਇਹ ਸੀਗੀ, ਜਾਂ ਫਿਰ ਤੁਸੀਂ ਅੱਕ ਵੀ ਗਏ ਸੀ ਆਪਣੀ ਆਪਣੀ ਲਾਈਨ ਤੋਂ?
<laughs> ਹਾਂ, ਐਕਚੁਅਲੀ ਇੱਕ ਇੰਡਸਟਰੀ ਦੇ ਇੱਕ ਇੱਥੇ ਕੰਮ ਕਰਦੇ ਕਰਦੇ ਤਕਰੀਬਨ ਬਾਈ ਸਾਲ ਦਾ ਟੈਨਿਓਰ ਇੱਕ ਬਹੁਤ ਵੱਡਾ ਟੈਨਿਓਰ ਹੁੰਦਾ ਹੈਗਾ ਜੀ। ਤੁਸੀਂ ਆਪਣੀ ਤਕਰੀਬਨ ਆਲਮੋਸਟ ਲਾਈਫ ਉਹਦੇ ਵਿੱਚ ਹੀ ਆਪਣੀ ਗੁਜ਼ਾਰ ਦਿੱਤੀ ਹੈ। ਮੇਰਾ ਮੈਨੂੰ ਕਲਿੱਕ ਉਦੋਂ ਮਿਲੀ ਜਦੋਂ ਮੈਂ ਥੋੜ੍ਹਾ ਜਿਹਾ ਚਾਹੁੰਦਾ ਸੀਗਾ ਕਿ ਯਾਰ ਨੀਡ ਸਮਥਿੰਗ ਐਲਸ, ਹੈ ਨਾ। ਜਦੋਂ ਮੈਂ ਚਾਹੁੰਦਾ ਸੀ, ਮੈਨੂੰ ਉੱਪਰੋਂ ਇਸ਼ਾਰਾ ਸੀਗਾ ਇੱਕ, ਜਾਂ ਫਿਰ ਜਿੱਦਾਂ ਮੇਰੇ ਕੋਲ ਓਪਰਚੁਨਿਟੀ ਆਈ। ਦੇਖੋ, ਬੜੀ ਅੱਛੀ ਸੇਇੰਗ ਹੈਗੀ ਕਿ ਜਦੋਂ ਵੀ ਤੁਹਾਨੂੰ ਕੋਈ ਓਪਰਚੁਨਿਟੀ ਮਿਲਦੀ ਹੈ ਨਾ, ਪਲੀਜ਼ ਤੁਸੀਂ ਉਹਨੂੰ ਕਦੇ ਉਹਨੂੰ ਰਿਜੈਕਟ ਨਾ ਕਰੋ। Let's see, try ਤਾਂ ਕਰੋ ਇੱਕ ਵਾਰ, ਤੁਹਾਨੂੰ ਕੀ ਮਿਲਦਾ ਹੈਗਾ। ਜਦੋਂ ਮੈਂ ਟਰਾਈ ਕੀਤੀ, ਜਦ ਮੈਨੂੰ ਲੱਗਿਆ ਕਿ ਹਾਂ, ਇਹਦੇ ਵਿੱਚ ਮੈਂ ਓਕੇ ਹੈਗਾ, ਮੇਰੇ ਜਿਹੜੇ ਡਾਇਲੋਗ ਸੀਗੇ ਉਹ ਮੈਂ ਫਸਟ ਟਾਈਮ ਦੇ ਵਿੱਚ ਹੀ ਅਟੈਂਪਟ ਜਦੋਂ ਮੈਂ ਕਰਤੇ, ਜਦੋਂ ਪਰੇਸ਼ ਰਾਵਲ ਜੀ ਨੇ ਕਿਹਾ ਕਿ you are doing theatre, ਮੈਂ ਕਿਹਾ ਨਹੀਂ ਸਰ। ਕਹਿੰਦੇ ਫਿਰ ਇਸ ਤਰ੍ਹਾਂ, ਮੈਂ ਕਿਹਾ ਸਰ ਗੋਡ ਗਿਫਟਡ ਹੈਗੀ ਹੈ। ਕਹਿੰਦੇ ਬਹੁਤ ਵਧੀਆ ਜੀ, ਵੈਰੀ ਨਾਈਸ, ਤੁਸੀਂ ਕਾਫੀ ਅੱਗੇ ਜਾਓਗੇ। ਉਹ ਆਸ਼ੀਰਵਾਦ ਸੀ ਜਿੰਨਾ ਮੈਨੂੰ ਮਿਲਿਆ ਉਹਨਾਂ ਵੱਲੋਂ, ਹੈ ਨਾ, ਇੱਕ ਬੜੇ ਅੱਛੇ ਆਰਟਿਸਟ ਕੋਲ। ਫਿਰ ਮੇਰਾ ਵੀ ਹੌਸਲਾ ਖੁੱਲ੍ਹ ਗਿਆ, ਤਾਂ ਕਰਕੇ ਮੈਂ ਫਿਰ ਇੱਧਰਲਾ ਰਸਤਾ ਅਪਣਾ ਲਿਆ। ਕਿਉਂਕਿ ਪੰਜਾਬ ਦੇ ਵਿੱਚ ਤਾਂ ਚਲੋ ਹੌਲੀ ਹੌਲੀ ਜਦੋਂ ਮੈਂ ਕੰਮ ਕਰ ਰਿਹਾ ਸੀਗਾ, ਸਾਨੂੰ ਆਪ ਨੂੰ ਨਹੀਂ ਪਤਾ ਲੱਗਦਾ ਕਿ ਤੁਹਾਡਾ ਪ੍ਰੋਫਾਈਲ ਕਿੱਥੇ ਕਿੱਥੇ ਮੂਵ ਕਰ ਜਾਂਦਾ, ਕਿੱਧਰਲੇ ਪਾਸੇ ਚਲੇ ਜਾਂਦਾ। ਫਿਰ ਜਦੋਂ ਮੁੰਬਈ ਤੋਂ ਕਾਲਸ ਆਉਣ ਲੱਗ ਗਈਆਂ, ਫਿਰ ਦਿੱਲੀ ਤੋਂ ਕਾਲਸ ਆਉਣ ਲੱਗ ਗਈਆਂ ਕਿ ਤੁਸੀਂ ਅੱਛਾ ਪੰਜਾਬ ਦੇ ਵਿੱਚੋਂ, ਫਿਰ ਮੈਨੂੰ ਲੱਗਿਆ ਕਿ ਯਾਰ let's see to reach out Mumbai, ਇੱਕ ਵਾਰ ਜਾ ਕੇ ਤਾਂ ਦੇਖੀਏ ਕੀ ਹੈਗਾ।
ਜੀ, ਤੇ ਉਹ ਫਿਰ Bombay ਨੇ ਤੁਹਾਨੂੰ ਉਹ ਰਾਹ ਦਿੱਤਾ ਤੇ ਅੱਜ ਤੱਕ ਤੁਸੀਂ ਜਿਹੜਾ ਹੁਣ ਵੈਬ ਸੀਰੀਜ਼ ਵੀ ਕਰ ਰਹੇ ਹੋ ਤੇ ਹੁਣ ਫਿਰ ਤੁਸੀਂ Bombay ਦੀ ਫਲਾਈਟ ਫੜਨ ਲੱਗੇ ਆ।
ਤਾਂ ਜੀ ਹਾਂਜੀ ਹਾਂਜੀ ਹੁਣ ਬਸ ਮੇਰੀ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਮੇਰੀ ਫਲਾਈਟ ਵੀ ਹੈਗੀ ਹੈ। ਬਟ ਉਹਨਾਂ ਨੂੰ ਮੈਂ ਇੱਕ ਗੱਲ ਕਹਿ ਦਿੰਦਾ ਕਿ ਦੇਖੋ ਕਿ ਆਪਣੇ ਆਪ ਨੂੰ ਤੁਸੀਂ ਜਿੰਨਾ ਜ਼ਿਆਦਾ ਐਡਵਰਟਾਈਜ਼ ਨਹੀਂ ਕਰਦੇ ਨਾ ਮੁੰਬਈ ਜਾ ਕੇ, ਤੁਸੀਂ ਆਪਣੇ ਆਪ ਨੂੰ ਦਿਖਾਉਂਦੇ ਨਹੀਂ ਕੀ, ਤਦ ਤੱਕ ਐਕਸੈਪਟੈਂਸ ਵੀ ਬੜੀ ਔਖੀ ਹੈ।
ਹੂੰ
ਮੈਂ ਸਤਾਈ ਜੂਨ ਨੂੰ, ਉਸ ਦਿਨ ਮੇਰੇ ਡੈਡ ਦਾ ਬਰਥਡੇ ਸੀਗਾ, ਸਤਾਈ ਜੂਨ ਨੂੰ ਜਦ ਮੈਂ ਉੱਥੇ ਰੀਚ ਕੀਤਾ, ਮੈਂ ਜਦੋਂ ਅਠਾਈਵੇਂ ਅਠਾਈ ਜੂਨ ਤੋਂ ਬਾਅਦ ਜ਼ਬਰਦਸਤ ਬਾਰਿਸ਼ ਪੈਣ ਲੱਗੀ ਵੀਰ ਜੀ। ਤਕਰੀਬਨ ਦੋ ਮਹੀਨੇ ਬਾਰਿਸ਼ ਪੈਂਦੀ ਰਹੀ, ਸੱਠ ਡੇਜ਼। ਮੈਂ ਜ਼ਿੰਦਗੀ 'ਚ ਪਹਿਲੀ ਵਾਰ ਬਾਰਿਸ਼ ਦੇਖੀ, ਇੰਨੀ ਬਾਰਿਸ਼ ਪੈ ਰਹੀ ਹੈ।
ਹੂੰ
ਪਰ ਤੁਹਾਡੇ ਮਨ ਵਿੱਚ ਇੱਕ ਹੁੰਦਾ ਨਾ ਕਿ ਜਜ਼ਬਾ ਹੁੰਦਾ ਕਿ ਮੈਂ ਜੇ ਉਰੇ ਕਰਨ ਆਇਆ ਤਾਂ ਮੈਂ ਲੇਟਣ ਤਾਂ ਨਹੀਂ ਆਇਆ ਉਰੇ ਬਾਰਿਸ਼ ਨੂੰ ਦੇਖ ਕੇ।
ਜੀ
ਮੈਂ ਆਪਣੇ ਡਰੈਸ ਅਪ ਕਰਦਾ ਸੀਗਾ, ਪੱਗ ਬੰਨ੍ਹਦਾ ਸੀਗਾ, ਨਿਕਲ ਜਾਂਦਾ ਸੀਗਾ ਰੇਨਕੋਟ ਪਾ ਕੇ। ਤੇ ਤਕਰੀਬਨ ਡੇਢ ਮਹੀਨੇ ਦੇ ਵਿੱਚ ਮੈਂ ਤਕਰੀਬਨ ਦੋ ਸੌ ਕਾਸਟਿੰਗ ਡਾਇਰੈਕਟਰਸ ਨੂੰ ਮੈਂ ਪਰਸਨਲੀ ਮਿਲਿਆ ਉੱਥੇ ਜਾ ਕੇ।
ਜੀ
ਰੋਜ਼ ਰਾਤ ਨੂੰ ਬੈਠ ਕੇ ਆਪਣਾ ਗਿਆਰਾਂ ਵਜੇ ਤੋਂ ਬਾਅਦ ਲੈ ਕੇ ਮੈਂ ਆਪਣਾ ਮੈਪ ਬਣਾਉਣਾ ਕਿ ਅੱਜ ਇੱਧਰ ਇੱਧਰ ਜਾਣਾ, ਇੱਧਰ ਇੱਧਰ ਜਾਣਾ, ਇਹਨਾਂ ਨੂੰ ਮਿਲਣਾ, ਇਹਨਾਂ ਨੂੰ ਮਿਲਣਾ। ਉਹਦੇ ਵਿੱਚ ਕੁਝ ਫੇਕ ਵੀ ਹੁੰਦੇ ਸੀਗੇ, ਕੁਝ ਅੱਛੇ ਵੀ ਹੁੰਦੇ ਸੀ।
ਜੀ।
ਕਈਆਂ ਦਾ ਨਾਮ ਮੈਨੂੰ ਪਤਾ ਵੀ ਸੀਗੇ ਜਿਨ੍ਹਾਂ ਨੂੰ ਇੰਸਟੈਂਟਲੀ ਜਾ ਕੇ ਮਿਲਿਆ, ਜਿੱਦਾਂ ਮੁਕੇਸ਼ ਛਾਬੜਾ।
ਮਤਲਬ ਇਹ ਕਿ ਇੱਕ ਰਸਤਾ ਤੁਹਾਡੇ ਲਈ ਬਣ ਗਿਆ। ਇਹ ਨਹੀਂ ਕਿ ਕੋਈ ਕੋਈ ਵੀ ਚੀਜ਼ ਕਲੋਜ਼ ਨਹੀਂ ਹੁੰਦੀ, ਕੋਈ ਵੀ ਚੀਜ਼ ਬੰਦ ਨਹੀਂ ਹੁੰਦੀ, ਕੋਈ ਵੀ ਚੀਜ਼ ਖਤਮ ਨਹੀਂ ਹੁੰਦੀ, ਕਿਸੇ ਚੀਜ਼ ਦਾ ਐਂਡ ਨਹੀਂ ਹੁੰਦਾ।
ਹਾਂਜੀ, ਨਾ ਜੀ ਨਾ,
ਤੇ ਜੇ ਤੁਹਾਡਾ ਕੋਈ ਰਸਤਾ, ਤੁਸੀਂ ਸਹੀ ਹੋ, ਤੁਸੀਂ ਸ਼ਿੱਦਤ ਦੇ ਨਾਲ ਜਾ ਰਹੇ ਹੋ ਤਾਂ ਮਿਲ ਮਿਲੇਗਾ, ਹਨਾ।
ਨਹੀਂ ਹੁੰਦਾ ਜੀ। ਤੁਹਾਡੇ 'ਚ ਓਨੈਸਟੀ ਹੋਣੀ ਚਾਹੀਦੀ ਹੈ ਜੀ, ਐਂਡ ਤੁਹਾਡੇ 'ਚ ਆਪਣੇ ਆਪ 'ਤੇ ਯਕੀਨ ਹੋਣਾ ਚਾਹੀਦਾ ਕਿ ਮੈਂ ਕੰਮ ਕਰ ਲੂੰਗਾ, ਤਾਂ ਤੁਸੀਂ ਸਕਸੈਸ ਲੈ ਸਕਦੇ ਹੋ। ਅਦਰਵਾਈਜ਼ ਬਹੁਤ ਸਾਰੀ ਦੁਨੀਆ ਜੀ ਜਿਹੜੀ ਅੱਜ ਦੀ ਡੇਟ ਦੇ ਵਿੱਚ ਵੀ ਮੁੰਬਈ ਦੇ ਵਿੱਚ ਕਹਿੰਦੇ ਕਿ ਤਿੰਨ ਲੱਖ ਬੰਦਾ ਰੋਜ਼ ਇੱਥੇ ਐਂਟਰ ਕਰਦਾ ਤੇ ਤਿੰਨ ਲੱਖ ਬੰਦਾ ਹੀ ਵਾਪਸ ਜਾਂਦਾ ਹੈ।
ਇਹ ਮੈਂ ਬਿਲਕੁਲ ਇਸੇ ਗੱਲ ਤੇ ਆਉਣਾ ਚਾਹੁੰਦਾ ਸੀਗਾ ਕਿ ਬਹੁਤ ਸਾਰੇ ਨੌਜਵਾਨ ਆ ਜਿਹੜੇ ਉਹਨਾਂ ਦੇ ਅਰਮਾਨ ਟੁੱਟ ਜਾਂਦੇ ਨੇ। ਮੁੰਬਈ ਦੀ ਅਸੀਂ ਗੱਲ ਕਰਦੇ ਹਾਂ ਤਾਂ ਬਹੁਤੇ ਬੰਦਿਆਂ ਦੇ ਸੁਪਨੇ ਉੱਥੋਂ ਟੁੱਟਦੇ ਨੇ, ਵਾਪਸ ਆ ਜਾਂਦੇ ਨੇ। ਪਰ ਜਿਹੜੇ ਬੰਦੇ ਸਕਸੈਸ ਵੀ ਹੋਏ, ਕਿੱਡੇ ਮਸ਼ਹੂਰ ਆਰਟਿਸਟ ਆ ਜਿਹੜੇ ਉਹ ਸੁਸਾਈਡ ਅਟੈਂਪਟ ਕਰ ਗਏ, ਉਹ ਉਹ ਸੁਸਾਈਡ ਕਰ ਗਏ, ਤੇ ਉਹ ਕਿ- ਕਿਹੜੀਆਂ ਉਹਨਾਂ ਦੀਆਂ ਸਮੱਸਿਆ, ਉਹ ਵੀ ਕਿਸ ਚੀਜ਼ ਚੋਂ ਗੁਜ਼ਰ ਰਹੇ ਹਨ। ਉਸ ਸ਼ਹਿਰ ਦੀਆਂ ਖੂਬੀਆਂ ਵੀ ਹੋਣਗੀਆਂ ਜੀ ਬਿਲਕੁਲ, ਉਹ ਉਹਦੇ 'ਚ ਕੁਝ ਖਾਸ ਵੀ ਹੋਏਗਾ, ਪਰ ਉਹਦੇ 'ਚ ਕੁਝ ਗਲਤ ਵੀ ਹੋਏਗਾ ਜੋ ਇਹਨਾਂ ਕੁਛ ਜਿਹੜਾ ਜਿਹੜਾ ਬਹੁਤਿਆਂ ਦੀਆਂ ਉਮੀਦਾਂ ਨੂੰ ਇੱਕ ਵਕਤ ਇੱਕ ਵਕਤ ਪੂਰਾ ਕਰ ਰਿਹਾ, ਇੱਕ ਵਕਤ ਨਹੀਂ ਵੀ ਪੂਰਾ ਕਰ ਰਿਹਾ। ਤੇ ਇਹ ਜ਼ਰੂਰ Bombay ਦੀ ਕਹਾਣੀ ਜ਼ਰੂਰ ਦੱਸੋ ਕਿ ਇੰਨੇ ਲੱਖਾਂ ਲੋਕੀ ਆਏ, ਮਤਲਬ ਲੱਖਾਂ ਲੋਕਾਂ ਦੇ ਅਰਮਾਨ ਟੁੱਟਦੇ ਨੇ ਤੇ ਲੱਖਾਂ ਦੇ ਬਣਦੇ ਨੇ ਜੀ।
ਬਿਲਕੁਲ ਬਿਲਕੁਲ, ਇਹ ਗੱਲ ਬਿਲਕੁਲ ਸੱਚਾਈ ਹੈ ਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਜਿਹਦੇ ਵਿੱਚ ਤਿੰਨ ਲੱਖ ਜਿਹੜੇ ਐਂਟਰ ਕੀਤੇ ਉਹਨਾਂ ਵਿੱਚ ਮੈਂ ਇੱਕ ਮੈਂ ਵੀ ਸੀਗਾ ਜਿਹੜੇ ਇੱਕ ਬੰਦੇ ਐਂਟਰ ਕਰ ਗਏ ਨੇ।
ਜੀ,
ਬਟ ਮੈਂ ਨਾ ਪਬਲਿਕ ਨੂੰ ਇੱਕ ਵਾਰ ਇੱਕ ਗੱਲ ਇਹ ਕਹਿਣਾ ਚਾਹੁੰਦਾ ਜੀ ਕਿ ਤੁਹਾਡੇ ਅੰਦਰ ਜੋ ਟੈਲੈਂਟ ਹੈ ਨਾ, ਤੁਸੀਂ ਐਟਲੀਸਟ ਉਹਨੂੰ ਇੱਕ ਵਾਰ ਦੇਖ ਲਓ, ਪਛਾਣ ਲਓ।
ਜੀ ਜੀ।
ਤੁਸੀਂ ਅਗਰ ਬਹੁਤ ਅੱਛੇ ਤੁਸੀਂ ਰਾਈਟਰ ਹੈਗੇ ਹੋ, ਤੁਸੀਂ ਬਹੁਤ ਅੱਛਾ ਪੇਂਟ ਵੀ ਕਰਦੇ ਹੈਗੇ ਹੋ, ਠੀਕ ਹੈ ਨਾ, ਤੁਸੀਂ ਬਹੁਤ ਅੱਛੀ ਡਰਾਇੰਗ ਕਰਦੇ ਹੋ, ਤੁਸੀਂ ਆਪਣੇ ਟੈਲੈਂਟ ਨੂੰ ਪਛਾਣ ਕੇ ਤੁਸੀਂ ਉਹਦੇ ਵੱਲ ਮੂਵ ਕਰੋ। ਲੋਕਾਂ ਦੀ ਚਕਾਚੌਂਧ ਨੂੰ ਦੇਖ ਕੇ ਤੁਸੀਂ ਆਪਣਾ ਜਿਹੜਾ ਅਸਲੀ ਟੈਲੈਂਟ ਹੈ ਤੁਸੀਂ ਉਹਨੂੰ ਭੁੱਲ ਕੇ ਅਗਰ ਤੁਸੀਂ ਦੂਸਰੇ ਪਾਸੇ ਜਾਓਗੇ ਨਾ, ਜਦੋਂ ਤੁਹਾਨੂੰ ਡਿਫੀਟ ਮਿਲਦੀ ਹੈ ਉਹਦਾ ਲੈਵਲ ਬਹੁਤ ਖਤਰਨਾਕ ਹੁੰਦਾ ਜੀ, ਕਿਉਂਕਿ ਤੁਸੀਂ ਉਹ ਜਿਹੜਾ ਇਨਵੈਸਟ ਕੀਤਾ ਹੁੰਦਾ ਤੁਸੀਂ ਉਸ ਜਗ੍ਹਾ 'ਤੇ ਜਿੱਥੇ ਜਿਹਦੇ ਵਾਸਤੇ ਤੁਸੀਂ ਬਣੇ ਨਹੀਂ ਹੋ, ਉਹ ਤੁਹਾਨੂੰ ਨਿਰਾਸ਼ਾ ਵੀ ਦਿੰਦਾ ਅਤੇ ਉਹਦੇ ਪਿੱਛੇ ਸੁਸਾਈਡ ਵੀ ਹੋ ਸਕਦਾ। ਇਹ ਗੱਲ ਮੈਂ ਕਹਿ ਸਕਦਾ ਕਿ ਹੁਣ ਪਰਿਵਾਰ ਤੁਹਾਨੂੰ ਇੱਕ ਉਮੀਦਾਂ ਦੀ ਨਜ਼ਰਾਂ ਨਾਲ ਦੇਖਦਾ, ਪਰਿਵਾਰ ਨੂੰ ਇਹ ਨਹੀਂ ਪਤਾ ਕਿ ਮੇਰੇ ਬੱਚੇ 'ਚ ਟੈਲੈਂਟ ਕੀ, ਟੈਲੈਂਟ ਤੁਹਾਨੂੰ ਪਤਾ। ਅੱਜ ਦੀ ਡੇਟ 'ਚ ਜੇ ਤੁਸੀਂ ਮਿਰਰ ਦੇ ਸਾਹਮਣੇ ਖੜ੍ਹੇ ਹੁੰਦੇ ਨਾ, ਜਦ ਤੁਸੀਂ ਆਪਣੇ ਆਪ ਨੂੰ ਪੁੱਛਦੇ ਹੈ ਕਿ ਤੂੰ ਬਣਨਾ ਕੀ ਚਾਹੁੰਦਾ, ਕਿਸ 'ਚ ਚੰਗਾ ਹੈਗਾ, ਅਤੇ ਆਪ ਤੁਸੀਂ ਦੱਸ ਸਕਦੇ ਹੋ ਕਿ ਮੈਂ ਇਸ 'ਚ ਚੰਗਾ। ਭਾਵੇਂ ਉਹ ਤੁਹਾਨੂੰ ਕਹਿ ਸਕਦੇ ਹਾਂ ਕਿ ਉਹ ਭਾਵੇਂ ਆਰਟੀਕਲ ਛੋਟਾ ਹੋਵੇ ਕਿ ਹਾਂ ਯਾਰ ਕਿ ਯਾਰ ਕਿ ਮੈਂ
ਹੂੰ ਭਾਵੇਂ ਯਾਰ ਕਹਿ ਲੋਗੇ ਯਾਰ ਤੂੰ ਪਿੰਡ 'ਚ ਬੰਦਾ ਸੋਚਦਾ ਸੀਗਾ, ਕਈ ਵਾਰ ਬੰਦਿਆਂ ਦੇ ਪਿੰਡ 'ਚ ਕੀ ਕਈ ਪਿੰਡਾਂ 'ਚ ਕਈ ਮੁੰਡਿਆਂ ਦੇ ਇਹੋ ਜਿਹੇ ਅਰਮਾਨ ਹੁੰਦੇ ਸੀ, ਯਾਰ ਅਸੀਂ ਮਤਲਬ ਆਹ ਛੋਟੀ ਜਿਹੀ ਇੱਥੇ ਦੁਕਾਨ ਖੋਲ੍ਹਣੀ ਹੈ, ਮੈਂ ਆਂਡਿਆਂ ਦੀ ਰੇਹੜੀ ਲਾ ਲਾਂਗਾ, ਮੈਂ ਪੈਂਚਰਾਂ ਵਾਲੀ ਦੁਕਾਨ ਖੋਲ੍ਹ ਲਾਂਗਾ ਯਾਰ।
ਹਾਂਜੀ ਜੀ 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 ਜੀ
ਕਹਿੰਦਾ ਪਰ ਮੈਂ ਮੈਂ ਇੰਨਾ ਕੀ ਕਰਨਾ ਚਾਹਣਾ, ਮੈਨੂੰ ਜ਼ਿਆਦਾ ਕੋਈ ਦੁਨੀਆ ਤੋਂ ਚਾਹੀਦਾ ਨਹੀਂ ਹੈਗਾ।
ਹਾਂ ਬਿਲਕੁਲ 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 ਟਿਕ ਸਕਦਾ ਹੈ ਅਤੇ ਤੁਹਾਨੂੰ ਤੁਹਾਨੂੰ ਉਹਦੇ ਵਿੱਚ ਵੀ ਸ਼ਫਾ ਮਿਲ ਸਕਦੀ ਹੈ ਜੀ।
ਤੇ ਉਹ ਵੀ ਤਾਂ ਇੱਕ ਹੈਗਾ ਹੀ ਹੈ ਜੀ, ਤੁਸੀਂ ਉੱਥੇ ਵੀ ਟਿਕ ਸਕਦੇ ਹੋ।
ਬਹੁਤ ਸਾਰੇ ਹੈਗੇ ਨੇ ਜੀ ਅੱਜ ਦੀ ਡੇਟ ਵਿੱਚ ਕਾਫੀ ਅੱਛੇ ਅੱਛੇ ਨਾਮ ਕਮਾਏ ਜਿਨ੍ਹਾਂ ਨੇ, ਜਿਹੜੇ ਫੂਡ ਇੰਡਸਟਰੀ ਵਿੱਚ ਵੀ ਹੈਗੇ ਨੇ, ਜਿਹੜੇ ਪੇਂਟ ਇੰਡਸਟਰੀ ਵਿੱਚ ਵੀ ਹੈਗੇ ਨੇ, ਜਿਹੜੇ ਰਾਈਟਿੰਗ ਇੰਡਸਟਰੀ ਵਿੱਚ ਹੈਗੇ, ਬੜਾ ਅੱਛਾ ਨਾਮ ਕਮਾਇਆ। They are not reach out another any other industry like celebrity ਤਾਂ ਉਹ ਵੀ ਹੈਗੇ ਨੇ ਨਾ, ਸੈਲੀਬ੍ਰਿਟੀ ਤਾਂ ਉਹ ਵੀ ਬਣੇ ਨੇ ਨਾ। ਆਪਣੇ ਕੰਮ ਨੂੰ ਤੁਸੀਂ ਸ਼ਫਾ ਦੇ ਦੋਗੇ ਨਾ, ਜਦ ਤੁਸੀਂ ਆਪਣੇ ਕੰਮ ਨੂੰ ਬਹੁਤ ਨਿਰਪੱਖ ਤਰੀਕੇ ਨਾਲ ਤੁਸੀਂ ਆਪਣਾ ਕੱਢ ਲਓਗੇ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਦੇਖ ਲਓਗੇ, then you will feel ਕਿ ਹਾਂ ਇਹ ਮੇਰੀ ਜਗ੍ਹਾ ਹੈ। ਮੈਨੂੰ ਲੱਗਿਆ ਸੀਗਾ ਕਿ ਮੈਂ ਹੁਣ ਤੇਈ ਸਾਲ ਆਪਣੇ ਇਸ ਕੰਮ 'ਚ ਤਾਂ ਦੇ ਦਿੱਤੇ ਨੇ, ਬਟ ਅੰਦਰੋਂ ਮੈਂ ਕਿਤੇ ਨਾ ਕਿਤੇ ਨਾ ਇੱਕ ਫੀਲ ਕਰਦਾ ਸੀਗਾ ਯਾਰ, ਸੈਟਿਸਫਾਈ ਨਹੀਂ ਕਰਦਾ, ਫੀਲ ਨਹੀਂ ਕਰਦਾ ਸੀਗਾ ਯਾਰ ਮੈਂ ਅੱਜ ਇੱਥੇ ਜਾ ਰਿਹਾ ਹੈਗਾ, ਮੇਰੀ ਜਗ੍ਹਾ ਤੁਰਨ ਦੀ ਕਿਤੇ ਹੋਰ ਹੈ, ਮੈਂ ਇੱਥੇ ਮੂਵ ਕਰ ਰਿਹਾ ਡਿਊ ਟੂ my You can say ਕਿ ਹਾਂ ਵੀ ਚਲੋ ਇੱਕ ਫੈਮਿਲੀ ਦੀ ਇੱਕ ਜ਼ਿੰਮੇਵਾਰੀ ਹੁੰਦੀ ਹੈ, ਇੱਕ ਰਹਿਣ ਦੀ ਹੈਗੀ ਮਜਬੂਰੀ ਵਿੱਚ ਜੀ।
ਸੈਟੀਸਫਾਈ ਨਹੀਂ ਸੀ ਤੁਸੀਂ। ਉਹ ਮਜਬੂਰੀਆਂ 'ਚ ਹੋਇਆ, ਉਹ ਵੀ ਜ਼ਰੂਰੀ ਸੀ ਕਿਤੇ ਨਾ ਕਿਤੇ, ਪਰਿਵਾਰ ਵੀ ਜ਼ਰੂਰੀ ਨੇ ਜੀ।
ਮੈਨੂੰ ਕੋਈ ਪ੍ਰੈਸ਼ਰ ਨਹੀਂ ਸੀਗਾ, ਬਟ ਮੇਰੀ ਇੱਕ ਇਨਰ ਸੋਲ ਹੁੰਦੀ ਹੈ ਨਾ, ਜਿੱਦਾਂ ਕਹਿੰਦੇ ਕਿ this is the right time.
ਹੂੰ
ਜਿੱਦਾਂ ਹੁਣ ਮੇਰੇ ਵਾਈਫ ਨੇ ਮੈਨੂੰ ਮੈਨੂੰ ਕਿਹਾ, ਕਦੇ ਮੈਨੂੰ ਉਹਨੇ ਇਹ ਨਹੀਂ ਕਿਹਾ ਹੈਗਾ ਕਿ ਤੁਸੀਂ ਇਸ ਇੰਡਸਟਰੀ ਚਲੇ ਜਾਓ। ਹਾਲਾਂਕਿ ਤੁਹਾਨੂੰ ਪਤਾ ਹੈਗਾ ਕਿ ਵਾਈਫ ਦਾ ਇੱਕ ਸਪੋਰਟਿਵ ਇਹਦੇ ਵਿੱਚ ਹੋਣਾ ਇੱਕ ਉਹਦੇ ਲਈ ਪਤਾ ਨਹੀਂ ਉਹਨੂੰ ਲੱਗੇ ਕਿ ਡੇਂਜਰਸ ਹੈ, ਬਟ ਉਹਨੂੰ ਮੇਰੇ ਉੱਪਰ ਜਿੰਨਾ ਟਰਸਟ ਹੈ ਸ਼ਾਇਦ ਕਿਸੇ ਉੱਪਰ ਹੈ ਵੀ ਨਹੀਂ। ਅਤੇ ਉਹ ਮੈਂ ਟਰਸਟ ਨੂੰ ਹਮੇਸ਼ਾ ਬਾਈਂਡ ਕਰਕੇ ਰੱਖੂੰਗਾ ਕਿ ਉਹ ਟਰਸਟ ਕਿਤੇ ਲੂਜ਼ ਨਹੀਂ ਕਰਾਂਗਾ, ਚਾਹੇ ਮੈਂ ਜਿਹੜੇ ਮਰਜ਼ੀ ਜਿਸ ਮਰਜ਼ੀ ਲੈਵਲ 'ਤੇ ਚਲੇ ਜਾਵਾਂ।
ਠੀਕ ਹੈ ਜੀ। ਇਹ ਤੁਹਾਡਾ ਨਿੱਜੀ ਜ਼ਿੰਦਗੀ ਦੀਆਂ ਗੱਲਾਂ ਵੀ ਨਾਲ ਨਾਲ ਆਪਾਂ ਕਰਦੇ ਹਾਂ, ਨਾਲ ਨਾਲ ਚਲਾਉਂਦੇ ਹਾਂ। ਇਸ ਸ਼ਹਿਰ ਨੇ ਤੁਹਾਨੂੰ ਐਕਸੈਪਟ ਕਰ ਲਿਆ, ਪਰ ਜਿਹੜੇ ਬੰਦਿਆਂ ਨੂੰ ਇਸ ਸ਼ਹਿਰ ਨੇ ਐਕਸੈਪਟ ਨਹੀਂ ਕੀਤਾ, ਮੈਂ Bombay ਦੀ ਗੱਲ ਕਰ ਰਿਹਾ ਜੀ, ਤੇ ਉਹਨਾਂ ਬੰਦਿਆਂ ਦੀ ਨਿਗਾਹ ਤੋਂ ਜੇ ਤੁਸੀਂ ਦੇਖਣਾ ਹੋਵੇ ਤਾਂ ਉਹਨਾਂ ਦੇ ਲਈ ਉਸ ਸ਼ਹਿਰ ਦੀ ਪਰਿਭਾਸ਼ਾ ਕੀ ਹੈ? ਉਹਨਾਂ ਦੇ ਲਈ ਕਿੰਨਾ ਕੁ ਮੁਸ਼ਕਿਲ ਹੈ ਉਸ ਸ਼ਹਿਰ?
ਮੁਸ਼ਕਿਲ ਦੇਖੋ, ਮੁੰਬਈ ਸ਼ਹਿਰ ਕਿਸੇ ਵਾਸਤੇ ਮੁਸ਼ਕਿਲ ਨਹੀਂ ਹੈ। ਪੁਰਾਣੇ ਟਾਈਮ 'ਚ ਅਸੀਂ ਕਹਿੰਦੇ ਹੁੰਦੇ ਸੀ ਪੈਸਾ ਉੱਡਦਾ ਹੈ, ਫੜਨ ਵਾਲਾ ਚਾਹੀਦਾ।
ਹੂੰ
ਪੱਕੀ ਗੱਲ ਹੈ ਇਹ, ਤੁਹਾਨੂੰ ਫੜਨ ਆਉਣਾ ਚਾਹੀਦਾ। ਤੁਸੀਂ ਅੱਜ ਦੀ ਡੇਟ 'ਚ ਗਏ ਹੋ, ਤੁਸੀਂ ਤੁਸੀਂ ਕਿਸੇ ਨੂੰ ਮਿਲ ਨਹੀਂ ਰਹੇ। ਮੇਰੇ ਜਿੱਥੇ ਮੈਂ ਰਹਿੰਦਾ ਹੈ, ਮੇਰੇ ਨਾਲ ਰੂਮਮੇਟਸ ਜਿਹੜੇ ਹੈਗੇ ਨੇ, ਉਹਨਾਂ ਨੂੰ ਅੱਜ ਰਹਿੰਦੇ ਨੂੰ ਉੱਥੇ ਦੋ ਦੋ ਢਾਈ ਢਾਈ ਸਾਲ ਹੋ ਗਏ ਨੇ। ਉਹ ਕਹਿੰਦੇ, ਮੈਂ ਉਹਨਾਂ ਨੂੰ ਪੁੱਛਦਾ, ਮੈਂ ਕਿਹਾ ਤੁਸੀਂ ਕਿੰਨਾ ਕੁ ਵਰਕ ਲਿੰਕ ਤੁਸੀਂ ਮੇਰੇ ਨਾਲ ਕੋਈ ਸ਼ੇਅਰ ਤਾਂ ਕਰੋ ਤੁਸੀਂ ਆਪਣਾ ਜਿਹੜਾ ਕੀਤਾ। ਕਹਿੰਦੇ ਅਸੀਂ ਅੱਜ ਤੱਕ ਕੈਮਰਾ ਫੇਸ ਨਹੀਂ ਕੀਤਾ। ਡੇਢ ਸਾਲ ਬੰਦਾ ਹੁਣ ਉੱਥੇ ਬੈਠਾ ਹੈ। ਹੁਣ ਉਹ ਬੰਦੇ ਮਨ 'ਚ ਸੋਚਣ ਕਿ ਹਾਂ ਮੈਨੂੰ ਕੋਈ ਪ੍ਰੋਡਿਊਸਰ ਆ ਕੇ ਘਰੋਂ ਚੱਕੇਗਾ ਅਤੇ ਬਣਾਏਗਾ, ਮੇਰੇ ਲਈ ਦੇਗਾ, ਇੱਦਾਂ ਨਹੀਂ ਹੁੰਦਾ ਵੀਰ ਜੀ। ਆਪਣੇ ਆਪ ਦੇ ਉੱਪਰ ਮਿਹਨਤ ਜਦ ਤੱਕ ਨਹੀਂ ਤੁਸੀਂ ਕਰਦੇ ਨਾ, ਜਦ ਤੱਕ ਆਪਣੇ ਆਪ ਨੂੰ ਠੋਕਦੇ ਨਹੀਂ, ਵਜਾਉਂਦੇ ਨਹੀਂ, ਜਦ ਤੱਕ ਆਪਣੇ ਆਪ ਨੂੰ ਦੱਸਦੇ ਨਹੀਂ ਹੂ ਐਮ ਆਈ, ਤੁਸੀਂ ਕਿੱਦਾਂ ਦੱਸੋਗੇ ਕਿ ਤੁਸੀਂ ਕੌਣ ਹੋ?
ਹੂੰ ਹੂੰ
ਸ਼ੋਅ ਤਾਂ ਕਰਨਾ ਪੈਣਾ ਨਾ, ਪ੍ਰੋਫਾਈਲ ਕਿਤੇ ਨਾ ਕਿਤੇ ਤਾਂ ਬਣੇਗੀ ਨਾ। ਬਹੁਤ ਲੋਕ ਹੈ ਜਿਹੜੇ ਇਸ ਪ੍ਰੋਫਾਈਲ ਨੂੰ ਬਣਾਉਣਾ ਚਾਹੁੰਦੇ ਨਹੀਂ। ਹੁਣ ਮੈਂ ਤੁਹਾਨੂੰ ਦੱਸਦਾ, ਮੇਰੀ ਮੇਰੀ ਏਜ ਦੇ ਲੋਕ ਜਿਹੜੇ ਉੱਥੇ ਬੈਠੇ ਨੇ ਅੱਜ ਦੀ ਡੇਟ 'ਚ, ਉਹ ਕਹਿੰਦੇ ਜੀ ਨਹੀਂ ਮੈਂ ਤਾਂ ਹੀਰੋ ਆਊਂਗਾ। ਇੱਕ ਜਿੱਦ ਆ, ਹੀਰੋ ਆਊਂਗਾ, ਉਹ ਐਕਸੈਪਟੈਂਸ ਮਿਲਣੀ ਨਹੀਂ।
ਹੂੰ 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 ਹੂੰ
ਤੁਹਾਡੀ ਵੀ ਇੱਕ ਜਿੱਦ ਹੈਗੀ ਹੈ, ਤੇ ਉਹ ਬੰਦੇ ਫਿਰ ਵਾਪਸ ਹੀ ਫਲਾਈਟ ਫੜਨਗੇ।
ਹੂੰ ਜੋ ਮਿਲਦਾ ਉਹ ਤੁਸੀਂ ਕਰਨਾ ਨਹੀਂ।
ਜੋ ਮਿਲਦਾ ਉਹ ਤੁਸੀਂ ਕਰਨਾ ਨਹੀਂ, ਜਿਹਦੇ ਵਾਸਤੇ ਤੁਹਾਡੀ ਲੁੱਕ ਜਿਹੜੀ ਮੈਟਰ ਕਰਦੀ ਹੈਗੀ। ਜਿਹੜਾ ਦੇਖੋ ਸਟੋਰੀ ਰਾਈਟਰ ਕਿਸੇ ਚੀਜ਼ ਨੂੰ ਦੇਖ ਕੇ ਲਿਖਦਾ ਹੈਗਾ, ਪ੍ਰੋਡਿਊਸਰ ਨੇ ਪੈਸੇ ਖਰਚਣੇ ਹੈਗੇ, ਡਾਇਰੈਕਟਰ ਦੀ ਨਿਗਾਹ ਡਿਫਰੈਂਟ ਹੁੰਦੀ ਹੈਗੀ ਹੈ ਨਾ। ਤੁਹਾਨੂੰ ਜਿਹੜਾ ਕਰੈਕਟਰ ਦਿੱਤਾ ਜਾ ਰਿਹਾ ਤੁਸੀਂ ਉਹਨੂੰ ਐਕਸੈਪਟ ਤਾਂ ਕਰੋ।
ਅੱਛਾ, ਬਿਲਕੁਲ ਤੁਹਾਡੀ ਗੱਲ ਨਾਲ ਹੀ ਮੈਂ ਜਿਹੜੀ ਗੱਲ ਹੈ ਕਿ ਤੁਸੀਂ ਨਹੀਂ ਵੱਡਾ ਮਿਲਦਾ ਤਾਂ ਕਮ ਸੇ ਕਮ ਛੋਟਾ ਵੀ ਨਾ ਛੱਡੋ ਨਾ, ਜੋ ਤੁਸੀਂ ਕਰ ਸਕਦੇ ਹੋ। ਤਾਂ ਇੱਕ ਨਸੀਰੁਦੀਨ ਸ਼ਾਹ ਉਹ ਕਿਤੇ ਕਹਿੰਦੇ ਨੇ ਕਿ ਇਸ ਜਗ੍ਹਾ 'ਤੇ ਉਹ ਓਮਪੁਰੀ ਜੀ ਵੀ ਕਹਿੰਦੇ ਉਹਨਾਂ ਦੇ ਨਾਲ ਉਸ ਵਕਤ ਬੈਠੇ ਸੀਗੇ, ਤੇ N S N S D ਵਾਲੇ ਬੰਦੇ ਨੇ ਜੀ, ਇਹ ਸਾਰੇ ਥੀਏਟਰ ਦੇ ਆਰਟ ਦੇ ਪੁਰਾਣੇ ਲੋਕ ਨੇ, ਤੇ ਉਹ ਕਹਿੰਦੇ ਵੀ ਜੇ ਯਾਰ ਥੀਏਟਰ ਤੁਸੀਂ ਕਰਨਾ ਹੈ ਤਾਂ ਤੁਹਾਨੂੰ ਜ਼ਰੂਰੀ ਥੋੜ੍ਹੀ ਹੈ ਵੀ ਤੁਹਾਡੇ ਕੋਲੇ ਛੇ ਬੰਦੇ ਹੋਣ, ਤੁਹਾਡੇ ਨਾਲ ਕੁਰਸੀਆਂ ਲੱਗੇ, ਸੈੱਟ ਲੱਗੇ, ਪੂਰੇ ਕੈਮਰੇ ਲੱਗੇ ਨਾ। ਕਹਿੰਦੇ ਐਂ ਥੋੜ੍ਹੀ ਹੁੰਦਾ ਥੀਏਟਰ ਕਰਨਾ। ਤੁਸੀਂ ਜੇ ਆਡੀਅੰਸ ਆਵੇ ਤੁਹਾਨੂੰ ਇਹ ਕਹਿੰਦਾ ਕਹਿੰਦਾ ਤੁਸੀਂ ਆਪਦੇ ਦੋਸਤ ਨੂੰ ਖੜਾਓ ਸਾਹਮਣੇ ਤੇ ਤੁਸੀਂ ਕੋਈ ਕਵਿਤਾ ਚੱਕੋ ਤੇ ਤੁਸੀਂ ਪੜ੍ਹੋ ਉਹਨੂੰ। ਕਹਿੰਦਾ ਐਂ ਵੀ ਤੁਸੀਂ ਕਰ ਸਕਦੇ ਹੋ ਥੀਏਟਰ, ਜੇ ਤੁਸੀਂ ਆਪਣਾ ਕੁਛ ਕਰਨਾ ਚਾਹੁੰਦੇ ਹੋ ਤਾਂ ਇੱਦਾਂ ਵੀ ਹੋ ਸਕਦਾ, ਜ਼ਰੂਰੀ ਨਹੀਂ ਕਿ ਸਾਰੇ ਤਾਮੇ ਝਾਮੇ ਚਾਹੀਦੇ ਆ ਪਹਿਲਾਂ।
ਜੀ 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 ਜੀ
ਉਹ ਚੀਜ਼ਾਂ ਸਾਰੀਆਂ ਤਾਂ ਕਿਸੇ ਨੂੰ ਵੀ ਨਹੀਂ ਅੱਜ ਤੱਕ, ਮੈਨੂੰ ਲੱਗਦਾ ਕਿਸੇ ਨੂੰ ਵੀ ਨਸੀਬ ਨਹੀਂ ਹੋਈਆਂ ਜਿਹੜੇ ਅੱਜ ਵੀ ਵੱਡੇ ਸਟਾਰ ਨੇ ਜੀ।
ਬਿਲਕੁਲ ਬਿਲਕੁਲ, ਇਹ ਤਾਂ ਗੱਲ ਬਿਲਕੁਲ ਉਹਨਾਂ ਨੇ ਸਹੀ ਕਹੀ ਹੈ ਕਿ ਸਟਾਰਟ ਕਰਨ ਵਾਸਤੇ ਤੁਹਾਡਾ ਜਜ਼ਬਾ ਚਾਹੀਦਾ
ਹੂੰ
ਕਿ ਸਟਾਰਟ ਕਰਨਾ ਹੈ ਮੈਂ। ਤੁਸੀਂ ਅਗਰ ਭੀੜ ਨੂੰ ਦੇਖਣ ਲੱਗ ਜਾਓਗੇ ਕਿ ਇੱਥੇ ਦਸ ਬੰਦੇ ਹੋਣਗੇ ਖੜ੍ਹੇ ਤਾਂ ਮੈਂ ਕੁਝ ਗੱਲ ਕਰ ਸਕੂੰਗਾ, ਇੱਦਾਂ ਨਹੀਂ ਹੁੰਦਾ ਹੈਗਾ। ਨੁੱਕੜ ਨਾਟਕ ਇੱਦਾਂ ਹੀ ਤਾਂ ਚੱਲੇ ਸੀਗੇ ਜਦੋਂ ਸਟਾਰਟਿੰਗ ਦੇ ਵਿੱਚ ਚੱਲਦੇ ਸੀਗੇ, ਅਸੀਂ ਦੇਖਦੇ ਸੀ ਨੁੱਕੜ ਨਾਟਕ ਵਗੈਰਾ, ਜਿਹੜੇ ਜਗ੍ਹਾ ਜਗ੍ਹਾ ਥੀਏਟਰ ਦੇ ਆਰਟਿਸਟ ਹੁੰਦੇ ਸਤਾਰਾਂ ਸੈਕਟਰ 'ਚ ਖੜ੍ਹ ਕੇ ਆਪਣੇ ਆਪ ਹੀ ਬੋਲਣ ਲੱਗ ਜਾਂਦੇ ਸੀਗੇ। ਹੌਲੀ ਹੌਲੀ ਦੇਖ ਕੇ ਉਹਨਾਂ ਨੂੰ ਭੀੜ ਇਕੱਠੀ ਹੋਣ ਲੱਗ ਜਾਂਦੀ ਸੀ, ਜਿਹਦਾ ਉੱਥੇ ਉਹ ਬੰਦਿਆਂ 'ਚੋਂ ਪਤਾ ਨਹੀਂ ਹੁਣ ਕਿਹੜਾ ਬੰਦਾ ਹੈ ਹੋਵੇ ਜਿਹੜਾ ਰਾਈਟਰ ਵੀ ਹੋ ਸਕਦਾ ਹੈ, ਕੋਈ ਪ੍ਰੋਡਿਊਸਰ ਵੀ ਹੋ ਸਕਦਾ ਹੈ, ਕੋਈ ਡਾਇਰੈਕਟਰ ਵੀ ਹੋ ਸਕਦਾ, you never know.
ਹੂੰ
ਤੁਸੀਂ ਸਟਾਰਟ ਤਾਂ ਕਰੋ ਕੁਛ।
ਜੀ,
If you can do something, you can do it. ਅਗਰ ਤੁਸੀਂ ਕੁਝ ਕਰ ਨਹੀਂ ਸਕਦੇ ਤਾਂ ਫਿਰ ਬੰਦਾ ਤਾਂ ਘਰ ਹੀ ਬੈਠੇਗਾ ਨਾ।
ਬਿਲਕੁਲ, ਫਿਰ ਤਾਂ ਕੋਈ ਰਸਤਾ ਹੀ ਨਹੀਂ ਹੈ ਜੀ।
ਹਾਂ, ਰੱਬ ਨੇ ਤਾਂ ਤੁਹਾਨੂੰ ਹਰ ਚੀਜ਼ ਨਾਲ ਕਦੇ ਨਾ ਕਦੇ, ਰੱਬ ਨੇ ਜੇ ਬਣਾਇਆ ਨਾ ਤੁਹਾਨੂੰ, ਤਾਂ ਕਿਸੇ ਨਾ ਕਿਸੇ ਕਲਾ ਦੇ ਨਾਲ ਨਵਾਜ਼ਿਆ ਵੀ ਹੈ, ਇਹ ਪੱਕੀ ਗੱਲ ਹੈ।
ਹੂੰ ਹਾਂ,
ਇਹ ਤੁਹਾਨੂੰ ਫਾਈਂਡ ਆਊਟ ਕਰਨਾ ਕਿ ਤੁਸੀਂ ਪੱਤਰਕਾਰ ਬਣਨਾ ਹੈ ਜਾਂ ਆਰਟਿਸਟ ਬਣਨਾ ਹੈ ਜਾਂ ਤੁਸੀਂ I T 'ਚ ਜਾਣਾ ਜਾਂ ਤੁਸੀਂ ਪੇਂਟ ਕਰਨਾ ਹੈਗਾ, ਇਹ ਤੁਹਾਡੇ ਉੱਪਰ ਡਿਪੈਂਡ ਕਰਦਾ ਹੈਗਾ।
ਅੰਦਰੋਂ ਲੱਭਣਾ ਤੁਸੀਂ ਇਹ ਅੰਦਰ ਦੀ।
ਤੁਸੀਂ ਆਪਣੇ ਆਪ ਨੂੰ ਲੱਭੋ। ਨਹੀਂ ਹੁੰਦਾ ਵੀ ਹੈ, ਤੁਹਾਨੂੰ ਸਾਇੰਸ ਮਿਲਦੇ ਜ਼ਰੂਰ ਨੇ, ਪਰ ਕਈ ਵਾਰ ਨਾ ਲੋਕਾਂ ਦੀ ਚਕਾਚੌਂਧ ਇੱਦਾਂ ਦੀ ਹੁੰਦੀ ਹੈ ਨਾ, ਉਹ ਹਲਕਾ ਪੈ ਜਾਂਦਾ, ਉਹ ਉਲਝ ਜਾਂਦਾ, ਡਿਸਾਈਡ ਨਹੀਂ ਕਰ ਪਾਉਂਦਾ ਕਿ ਮੈਂ ਯਾਰ ਵਾਕਈ ਇਹਦੇ ਵਾਸਤੇ ਹੈਗਾ ਕਿ ਨਹੀਂ ਹੈਗਾ।
ਹੂੰ ਉਹਦੇ 'ਚ ਉਹਦੇ 'ਚ ਉਲਝ ਜਾਂਦਾ ਬੰਦਾ, ਡਿਸਾਈਡ ਨਹੀਂ ਕਰ ਪਾਉਂਦਾ। ਅੱਜ ਦੀ ਪੀੜ੍ਹੀ ਦੇ ਵਿੱਚ ਤਾਂ ਡਿਸੀਜਨਾਂ ਦੀ ਹੋਰ ਬੜੀ ਵੱਡੀ ਦਿੱਕਤ ਹੈ ਜੀ ਕਿ ਸਾਰੇ ਬਹੁਤ ਸੋਚ ਕੇ ਸਮਝ ਕੇ ਜਿੰਨਾ ਚੱਲਣ ਲੱਗ ਗਏ, ਓਨੇ ਔਖਾ ਹੋ ਗਿਆ ਡਿਸੀਜਨ ਲੈਣਾ।
ਕਮੀ ਜੀ ਬਹੁਤ ਔਖਾ ਹੋ ਗਿਆ ਜੀ। ਐਕਚੁਅਲੀ ਕੀ ਹੁੰਦਾ ਕਿ ਇੱਕ ਪੇਰੈਂਟਲ ਪ੍ਰੈਸ਼ਰ ਵੀ ਬਹੁਤ ਅੱਜ ਦੀ ਡੇਟ 'ਚ ਕਾਫੀ ਜ਼ਿਆਦਾ ਹੋ ਗਿਆ ਬੱਚਿਆਂ ਵਾਸਤੇ, ਐਂਡ ਪਲੱਸ ਜਿਹੜੀ ਕਮਿਊਨਿਟੀ ਐਕਸੈਪਟੈਂਸ ਹੈ ਨਾ ਜਿਹੜੀ, ਇਹ ਬੜੀ ਡਿਫੀਕਲਟ ਹੋ ਗਈ ਹੈ ਕਿ ਤੂੰ ਅੱਜ ਕੀ ਬਣੇਗਾ। ਘਰ ਦੇ ਭਾਵੇਂ ਪੁੱਛਣ ਨਾ ਪੁੱਛਣ, ਪਰ ਗੁਆਂਢੀ ਹਮੇਸ਼ਾ ਪੁੱਛਦੇ ਆ ਕਿ ਤੁਹਾਡਾ ਬੱਚਾ ਕੀ ਕਰਦਾ। ਟੈਨਸ਼ਨ ਬੜੀ ਹੋ ਜਾਂਦੀ ਹੈਗੀ ਕਿ ਬੱਚਾ ਹੁਣ ਚੱਲ ਠੀਕ ਹੈ, ਅਗਰ ਮੈਂ ਕਹਾਂ ਕਿ ਹਾਂਜੀ ਉਹ ਸਮੋਸੇ ਦੀ ਰੇਹੜੀ ਲਾ ਰਿਹਾ ਜੀ, ਅੱਛਾ ਰੇਹੜੀ ਲਾ ਰਿਹਾ, ਹੁਣ ਇਹ ਪਤਾ ਕਿ ਉਹਦੇ ਸਮੋਸੇ ਬਹੁਤ ਸਭ ਤੋਂ ਜ਼ਿਆਦਾ ਵਿਕਦੇ ਉਹਦੇ ਹੀ ਨੇ, ਸਾਰੇ ਲੋਕ ਖਾਂਦੇ ਉਹਦੇ ਕੋਲੋਂ ਹੈ, ਕਿ ਨਾਲ ਭਾਵੇਂ ਵੱਡਾ ਸਾਰਾ ਭਾਵੇਂ ਰੈਸਟੋਰੈਂਟ ਵੀ ਖੁੱਲ੍ਹਾ ਹੋਵੇ ਫਿਰ ਵੀ ਉਹਦੇ ਕੋਲ ਆ ਕੇ ਖਾਣਗੇ, because he have a taste. Taste ਨਹੀਂ ਹੋਊਗਾ ਤਾਂ ਫਿਰ ਕਿੱਦਾਂ ਚੱਲੇਗਾ, ਠੀਕ ਹੈ ਨਾ। ਅੱਜ ਦੀ ਡੇਟ ਦੇ ਵਿੱਚ ਬਹੁਤ ਅੱਛੇ ਅੱਛੇ ਬੰਦੇ ਜਿਹੜੇ ਆਪਣਾ ਕੰਮ ਕਰਦੇ ਨੇ। ਇੱਥੇ ਮੈਂ ਕਹਿਣਾ ਚਾਹੁੰਦਾ ਕਿ ਆਪਣੇ ਅੰਦਰੋਂ ਗੁਣ ਪਛਾਣੋ ਕਿ ਤੁਸੀਂ ਕਿਸ ਵਾਸਤੇ ਬਣੇ ਹੋ ਤੇ ਉਸ ਰਾਹ 'ਤੇ ਤੁਰ ਪਓ।
ਹੂੰ ਬਾਕੀ ਤਾਂ ਬਾਕੀ ਤਾਂ ਕੋਈ ਵੱਡੀ ਲੋੜ ਹੀ ਨਹੀਂ ਹੈ ਜੀ।
ਪਛਾਣਨਾ ਜ਼ਰੂਰੀ ਹੈ। ਨਹੀਂ, ਉਹਦੇ ਵਿੱਚ ਮਿਹਨਤ ਵੀ ਨਹੀਂ ਕਰਨੀ ਪੈਂਦੀ, ਸੱਚੀ ਗੱਲ ਹੈ, ਉਹ 'ਚ ਮਿਹਨਤ ਵੀ ਜ਼ਿਆਦਾ ਨਹੀਂ ਕਰਨੀ ਪੈਂਦੀ ਜਦੋਂ ਤੁਹਾਨੂੰ ਆਪਣਾ ਸਕਿੱਲ ਪਤਾ ਲੱਗ ਜਾਂਦਾ। ਇਹ ਚੀਜ਼ ਹੈ।
ਤਾਂ ਭਾਜੀ ਆਪਾਂ ਸਮੇਂ ਦੇ ਆਖਰੀ ਪੜਾਅ ਦੇ ਵਿੱਚ ਬੈਠੇ ਹਾਂ ਕਿ ਸਾਡਾ ਜਿਹੜਾ ਵਕਤ ਹੈ ਉਹ ਵੀ ਇੱਕ ਅਸੀਂ ਲਿਮਟਿਡ ਰੱਖਿਆ ਹੋਇਆ, ਪਰ ਜ਼ਰੂਰ ਅਸੀਂ ਤੁਹਾਡੇ ਨਾਲ ਹੋਰ ਗੱਲਾਂ ਬਾਤਾਂ ਵੀ ਕਰਨੀਆਂ ਚਾਹੁੰਦੇ ਹਾਂ। ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਲੋੜ ਹੈ ਆਰਟਿਸਟਾਂ ਦੀ, ਗਰੋਇੰਗ ਸਿਨੇਮਾ ਪੰਜਾਬੀ ਸਿਨੇਮਾ, ਇਹਦੇ ਵਿੱਚ ਵੀ ਬਹੁਤ ਜ਼ਿਆਦਾ ਕੰਮ ਹੈ। ਅਤੇ ਤੁਸੀਂ ਠੀਕ ਹੈ, ਇੱਕ ਤੁਸੀਂ ਗੱਲ ਕੀਤੀ ਸੀ ਕਿ Bombay ਦੇ ਵਿੱਚ ਜਾ ਕੇ ਇੱਕ ਐਕਸੈਪਟੈਂਸ ਮਿਲ ਜਾਂਦੀ ਹੈ, ਪਰ ਤੁਹਾਨੂੰ ਇਹ ਕਿਉਂ ਲੱਗਦਾ ਕਿ ਤੁਹਾਡੀ ਆਪਦੀ ਧਰਤੀ ਦੇ ਵਿੱਚ ਜਿਹੜੀ ਇੰਡਸਟਰੀ ਹੈ, ਪੰਜਾਬੀ ਇੰਡਸਟਰੀ ਪੰਜਾਬ ਦੇ ਵਿੱਚ, ਅਤੇ ਉਹਦੇ ਵਿੱਚ ਸਹੀ ਤਰੀਕੇ ਦੇ ਨਾਲ ਕੰਮ ਨਹੀਂ ਮਿਲ ਰਿਹਾ ਜਾਂ ਕੰਮ ਕਰਨਾ ਨਹੀਂ ਚਾਹੁੰਦੇ? ਕੀ ਕਾਰਨ ਨੇ ਜੀ, ਕੀ ਉਹਦੇ 'ਚ ਕੀ ਹੈ ਮਸਲਾ ਸਾਰਾ?
ਹਾਂਜੀ, ਮੈਂ ਤੁਹਾਨੂੰ ਦੱਸਦਾ। ਹਾਲਾਂਕਿ ਬਾਲੀਵੁੱਡ ਇੰਡਸਟਰੀ 'ਚ ਕੰਮ ਕਰਨਾ ਆਪਣੇ ਆਪ 'ਚ ਖੁਸ਼ਕਿਸਮਤੀ ਹੈ ਜੀ ਪੰਜਾਬ ਦੇ ਲੋਕਾਂ ਨੂੰ ਜਦੋਂ ਵਿੱਚ ਕੰਮ ਮਿਲਦਾ।
ਹੂੰ
ਅਸੀਂ ਵੀ ਕੰਮ ਇੱਥੋਂ ਸ਼ੁਰੂ ਕੀਤਾ, ਮੈਂ ਜ਼ੀ ਪੰਜਾਬੀ ਤੋਂ ਆਪਣਾ ਕੈਰੀਅਰ ਆਪਣਾ ਸ਼ੁਰੂ ਕੀਤਾ ਅਤੇ ਹੁਣ ਅੱਜ ਦੀ ਡੇਟ ਵਿੱਚ ਤਕਰੀਬਨ ਮੁੰਬਈ ਵਿੱਚ ਹਰ ਚੈਨਲ ਦੇ ਉੱਪਰ ਮੈਂ ਕੰਮ ਕੀਤਾ। ਪੰਜਾਬ ਦੇ ਵਿੱਚ ਜਦੋਂ ਕੰਮ ਮਿਲਦਾ ਨਾ ਜੀ, ਅਤੇ ਐਕਚੁਅਲੀ ਕੀ ਹੁੰਦਾ ਕਿ ਸਾਡੇ ਕੋਲ ਜਿਹੜੀ ਅਪਰੋਚ ਆਉਂਦੀ ਹੈ ਨਾ, ਸਟਾਰਟਿੰਗ ਦੇ ਵਿੱਚ ਸਾਡੇ ਕੋਲ ਨਾ ਕਾਸਟਿੰਗ ਡਾਇਰੈਕਟਰਸ ਹੀ ਹੁੰਦੇ ਜਿਹੜੇ ਅਪਰੋਚ ਕਰਦੇ ਨੇ ਡਾਇਰੈਕਟਲੀ। ਉਹ ਸਾਨੂੰ ਜਦੋਂ ਅਪਰੋਚ ਕਰਦੇ ਨੇ ਨਾ, ਉਹ ਸਾਡੇ ਕੋਲ ਜਦੋਂ ਰੋਲ ਸਮਝਾਉਂਦੇ ਨੇ, ਸਾਨੂੰ ਪਤਾ ਲੱਗਦਾ। ਅੱਗੇ ਜਾ ਕੇ ਉਹ ਇੱਕ ਇਹੋ ਜਿਹਾ ਇੱਕ ਰੋਲ ਨਿਕਲ ਜਾਂਦਾ, ਫੀਚਰ ਕਾਸਟ ਜਿਹਨੂੰ ਆਪਾਂ ਕਹਿੰਦੇ ਹਾਂ, ਜਿਹਦੇ ਵਿੱਚ ਨਾ ਇੱਕ ਬੰਦਾ ਦਿਖਾਇਆ ਜਾਂਦਾ, ਇੱਕ ਅੱਧਾ ਡਾਇਲੋਗ ਉਹਨੇ ਬੋਲਤਾ ਬੋਲਤਾ, ਨਹੀਂ ਤਾਂ ਉੱਥੇ ਹੀ ਬੰਦਾ ਖੜ੍ਹਾ ਹੈਗਾ ਉਹ। ਉਹਦੇ ਵਿੱਚ ਕੀ ਹੁੰਦਾ ਹੈਗਾ ਕਿ ਬਹੁਤ ਸਾਰੇ ਸਿਤਾਰੇ ਜਿਹੜੇ ਅੱਜ ਦੀ ਡੇਟ ਵਿੱਚ ਵੈਲ ਨੋਨ ਨੇ, ਉਹੀ ਚੱਲਦੇ ਨੇ ਜੀ। ਸਾਡੇ ਲਈ ਕੀ ਹੁੰਦਾ ਹੈਗਾ ਕਿ how can we show our talent. ਅਸੀਂ ਅਗਰ ਕਿਸੇ ਨੂੰ ਅਪਰੋਚ ਕਰੀਏ, ਕੋਈ ਅਗਰ ਗੱਲਬਾਤ ਕਰੀਏ, ਤਾਂ ਨਾਮ ਤਾਂ ਖੈਰ ਨਹੀਂ ਲਊਂਗਾ, ਪਰ ਬਹੁਤ ਲੋਕਾਂ ਨੇ ਕਿਹਾ ਹੈਗਾ ਕਿ ਹਾਂਜੀ, ਜੇ ਤੁਸੀਂ ਇਨਪੁਟ ਕਰੋਗੇ ਕੁਝ ਤਾਂ ਤੁਹਾਨੂੰ ਅਸੀਂ ਅੱਛਾ ਰੋਲ ਦੇ ਸਕਦੇ ਹਾਂ। ਬਟ ਸਾਡੇ ਲਈ ਹੁਣ ਇਨਪੁਟ ਅਸੀਂ ਕਰੀਏ ਜਾਂ ਫਿਰ ਅਸੀਂ ਆਪਣੇ ਟੈਲੈਂਟ ਦੇ ਉੱਪਰ ਕੰਮ ਕਰ ਲਈਏ। ਫਿਰ ਟੈਲੈਂਟ ਆਪਣਾ ਇੰਨਾ ਉੱਚਾ ਕਰ ਲਓ ਕਿ ਹਾਂ ਵੀ ਜਿਹੜਾ ਇਨਪੁਟ ਬੋਲ ਰਿਹਾ ਹੈਗਾ ਉਹ ਤੁਹਾਨੂੰ ਇਨਪੁਟ ਦੇਵੇ।
ਮੈਂ ਉਹੀ ਗੱਲ ਕਹਿ ਰਿਹਾ ਸੀ ਕਿ Bombay ਦੇ ਆਰਟਿਸਟ ਬਹੁਤ ਆ ਰਹੇ ਨੇ, ਪੰਜਾਬੀ ਫਿਲਮ ਸਿਨੇਮੇ ਵੱਲ ਨੂੰ ਹੋਏ ਨੇ, ਤੁਸੀਂ ਫਿਲਮ ਬਣਾਓ ਜੀ, ਅਸੀਂ ਵੀ ਆਵਾਂਗੇ, ਵਿੱਚ ਕਰ ਲਾਂਗੇ, ਅਸੀਂ ਰੋਲ ਵੀ ਕਰਾਂਗੇ। ਅਤੇ ਪਰ ਮਤਲਬ ਕੰਪੈਰੀਟਿਵਲੀ ਤੁਹਾਨੂੰ ਕੀ ਲੱਗਦੇ ਫਰਕ, ਕੀ ਲੱਗਦੇ ਨੇ ਦੋਨਾਂ ਇੰਡਸਟਰੀ?
ਪ੍ਰੋਫੈਸ਼ਨਲਿਜ਼ਮ, ਪ੍ਰੋਫੈਸ਼ਨਲਿਜ਼ਮ ਬਹੁਤ ਫਰਕ ਹੈ ਜੀ।
ਹੂੰ ਹੂੰ
ਸਾਡੇ ਮੁੰਬਈ ਦੇ ਵਿੱਚ ਵੀ ਅਗਰ ਕਿਸੇ, ਅਗਰ ਮੈਂ ਕਹਿੰਦਾ ਨਾ ਕਿਸੇ ਅਗਰ ਡਰਾਈਵਰ ਦੀ ਵੀ ਕਾਸਟਿੰਗ ਹੁੰਦੀ ਹੈ ਨਾ, ਤਾਂ ਉਹਦਾ ਵੀ ਪ੍ਰੋਪਰ ਆਡੀਸ਼ਨ ਹੁੰਦਾ ਕਿ ਤੂੰ ਡਰਾਈਵਰ ਬਣਨਾ, ਤੂੰ ਸਿਰਫ ਡਰਾਈਵਰ ਗੱਡੀ 'ਚ ਬੈਠਣਾ, ਤੂੰ ਦੇਖਣਾ, ਲੁੱਕ ਦੇਣੀ ਹੈ, ਤੂੰ ਚਲੇ ਜਾਣਾ। ਉਹਦੀ ਵੀ ਇੱਕ ਕਾਸਟਿੰਗ ਹੁੰਦੀ ਹੈ, ਪ੍ਰੋਪਰ ਤਰੀਕੇ ਨਾਲ ਲਿੱਤੇ ਜਾਂਦੇ ਆਡੀਸ਼ਨਸ। ਇੱਥੇ ਮੈਂ ਦੇਖਿਆ, ਦੋ ਤਿੰਨ ਵਾਰ ਦੇਖਿਆ ਹੈਗਾ ਕਿ ਹੁਣ ਸਾਨੂੰ ਅੱਛਾ ਡਰਾਈਵਰ ਨਹੀਂ ਮਿਲਦਾ, ਨਹੀਂ ਮਿਲਦਾ। ਅੱਛਾ ਵੀ ਤੂੰ ਆ ਜਾ ਵੀ ਇੱਧਰ, ਡੀ ਓ ਪੀ ਦੇ ਨਾਲ ਬੈਠਾ ਹੁੰਦਾ, ਇੱਧਰ ਆ, ਉੱਧਰ ਬਹਿ ਜਾ, ਕੱਪੜੇ ਪਾ ਕੇ ਚਲੇ ਜਾਂਦਾ। ਹੁਣ
ਮਤਲਬ ਤੁਹਾਨੂੰ ਲੱਗਦਾ ਕਿ ਪ੍ਰੋਫੈਸ਼ਨਲਿਜ਼ਮ ਦੀ ਘਾਟ ਹੈ Punjabi Industry?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਨਹੀਂ, ਘਾਟ ਤਾਂ ਹੈਗੀ ਹੈ ਜੀ, ਕਿਉਂਕਿ ਸਾਨੂੰ ਵੀ ਕਿਸੇ ਸਾਨੂੰ ਚਾਂਸ ਤਾਂ ਦੇਣ ਇੱਕ ਵਾਰ। ਹੁਣ ਵੈਬ ਸੀਰੀਜ਼ ਆਈਆਂ ਨੇ ਜੀ, ਸ਼ੁਰੂ ਹੋ ਗਈਆਂ। ਹੁਣ ਵੈਬ ਸੀਰੀਜ਼ ਦੇ ਵਿੱਚ ਸਾਨੂੰ ਲੱਗਦਾ ਹੈਗਾ ਕਿ ਅਸੀਂ ਉੱਥੇ ਆਪਣਾ ਟੈਲੈਂਟ ਦਿਖਾ ਸਕਦੇ, ਬਟ ਉਹਦੇ ਵਾਸਤੇ ਵੀ ਜਦੋਂ ਵੈਬ ਸੀਰੀਜ਼ ਕਿਸੇ 'ਤੇ ਆਪਾਂ ਲਾਈਕ ਤੁਸੀਂ ਕਹਿੰਦੇ ਨਾ ਕਿ ਆਪਾਂ ਉਹਨੂੰ ਅਗਰ ਕਿਤੇ ਰਿਲੀਜ਼ ਕਰਨੀ ਹੈ, ਤਾਂ ਵੱਡੇ ਪਲੇਟਫਾਰਮ ਵੀ ਚੱਕਦੇ ਨਹੀਂ ਜਦ ਤੱਕ ਉਹਦੇ ਵਿੱਚ ਇੱਕ ਮੇਜਰ ਆਰਟਿਸਟ ਨਾ ਹੋਵੇ। ਬੜਾ ਔਖਾ ਹੋ ਜਾਂਦਾ ਜੀ। ਹੁਣ ਅਸੀਂ ਪੰਜਾਬੀ ਫਿਲਮਾਂ ਦੇ ਵਿੱਚ ਅਸੀਂ ਮਿਲ ਕੇ ਆਪਾਂ ਕੰਮ ਕਰਦੇ, ਫਿਲਮ ਬਣਾਉਂਦੇ ਹੈਗੇ ਹਾਂ, ਅੱਛੀ ਫਿਲਮ ਬਣ ਜਾਂਦੀ। ਅਸੀਂ ਥੀਏਟਰ ਦੇ ਵਿੱਚ ਅਪਰੋਚ ਕਰ ਹੀ ਨਹੀਂ ਸਕਦੇ ਹੈਗੇ ਜਦ ਤੱਕ ਉਹਦੇ ਵਿੱਚ ਵੱਡੀ ਸਟਾਰ ਕਾਸਟ ਨਾ ਹੋਵੇ। ਇੱਕ ਮੈਂਟੈਲਿਟੀ ਵੀ ਕਿਸ ਤਰ੍ਹਾਂ ਦੀ ਹੈ ਨਾ ਸਾਡੇ ਇੱਥੇ ਦੀ ਕਿ ਹਾਂ ਵੀ ਲੋਕ ਦੇਖਣ ਵੀ ਤਾਂ ਹੀ ਜਾਣਗੇ ਜੇ ਉਸ 'ਚ ਵੱਡਾ ਸਟਾਰ ਹੋਏਗਾ। ਇਹ ਵੀ ਇੱਕ ਹੈਗਾ ਜੀ, ਵੱਡਾ ਸਟਾਰ ਬਣੇਗਾ ਤਦੇ ਯਾਰ ਜਦ ਤੁਸੀਂ ਉਹਨੂੰ ਦਿਖਾਓਗੇ। ਤੁਸੀਂ ਕਿਸੇ ਦੇ ਉੱਪਰ ਇਨਵੈਸਟ ਕਰਕੇ ਤਾਂ ਦੇਖੋ, ਪਤਾ ਤਾਂ ਲੱਗਦਾ ਹੈਗਾ ਨਾ ਕਿ ਇਹ ਟੈਲੈਂਟਡ ਹੈਗਾ ਬੰਦਾ। ਦੇਖਦੇ ਵੀ ਨਹੀਂ ਹੈਗੇ, ਅਸੀਂ ਅਪਰੋਚ ਵੀ ਕਰਦੇ ਹਾਂ ਸਮਟਾਈਮਸ। ਮੈਂ ਵੀ ਜਿਹੜੇ ਅੱਜ ਦੀ ਡੇਟ 'ਚ ਜਿਹੜੇ ਅੱਛੇ ਅੱਛੇ ਕਲਾਕਾਰ ਨੇ, ਉਹਨਾਂ ਨੂੰ ਵੀ ਕਦੇ ਕਦੇ ਮੈਂ ਸੇਇੰਗ ਪਾ ਦਿੰਦਾ ਜਾਂ ਫਿਰ ਮੈਂ ਪੋਸਟ ਪਾ ਦਿੰਦਾ ਹੈਗਾ ਕਿ let's see ਇੱਕ ਬਾਈ ਵਰਕ। ਕਦੇ ਵੀ ਕਿਸੇ ਕੋਲੋਂ ਰਿਪਲਾਈ ਆਇਆ ਨਹੀਂ ਹੈਗਾ। ਸੋ ਮੈਨੂੰ ਲੱਗਦਾ ਸੀਗਾ ਕਿ ਇੱਥੇ ਨਾ ਇੱਕ ਮੇਰਾ ਜਿਹੜਾ ਇੱਕ ਲੈਵਲ ਸੀ, ਸੈਚੂਰੇਸ਼ਨ ਲੈਵਲ ਸੀਗਾ ਜਿਹੜਾ ਇੱਕ ਹੁੰਦਾ ਹਰ ਹਰ ਚੀਜ਼ ਦਾ ਹੁੰਦਾ ਨਾ, ਕਿ ਮੇਰਾ ਸੈਚੂਰੇਸ਼ਨ ਲੈਵਲ ਇੱਥੇ ਤੱਕ ਸੀਗਾ। ਮਾਈਟ ਬੀ ਮੈਂ ਕਿਤੇ ਹੋਰ ਅਗਰ ਜਾ ਕੇ ਦੇਖਾਂ ਤਾਂ ਉੱਥੇ ਜ਼ਿਆਦਾ ਵਧੀਆ। ਹੁਣ ਮੁੰਬਈ ਤੁਸੀਂ ਚਲੇ ਗਏ, ਉਹ ਸਮੁੰਦਰ ਹੈ, ਉਹਦੇ ਵਿੱਚ ਤੁਹਾਡਾ ਪ੍ਰੋਫਾਈਲ ਗਿਆ, you never ਨੋ ਕਿ ਤੁਹਾਡਾ ਪ੍ਰੋਫਾਈਲ ਕਿੱਥੇ ਕਿੱਥੇ ਮੂਵ ਕਰ ਜਾਣਾ। ਤੁਹਾਡਾ ਪ੍ਰੋਫਾਈਲ ਕਿਤੇ ਵੀ ਚਲੇ ਜਾਂਦਾ। ਹੁਣ ਤੁਹਾਨੂੰ ਇੱਕ ਸਡਨਲੀ ਇੱਕ ਕਾਲ ਆਉਂਦੀ ਹੈ, ਅਪਰੋਚ ਆਉਂਦੀ ਹੈਗੀ ਕਿ ਹਾਂਜੀ, ਤੁਸੀਂ ਹੁਣ ਸਾਊਥ ਦੀ ਫਿਲਮ ਕਰਨੀ ਹੈਗੀ ਹੈ। I receive three assignments currently, South the film ਕਰਨੀ ਹੈਗੀ ਹੈ, ਤੇ ਹੁਣ ਉਹਦੇ ਵਿੱਚ ਹੁਣ ਜਾ ਕੇ ਕਰਾਂਗੇ। ਦੇਖੋ ਜੀ, ਉੱਥੇ ਵੀ ਹੁਣ ਇੰਡਸਟਰੀ ਹੈਗੀ ਹੈ। ਐਕਚੁਅਲੀ ਕੀ ਹੁੰਦਾ, ਸਾਊਥ ਦੇ ਵਿੱਚ ਦੇਖਦੇ ਕਰੈਕਟਰ ਕਿ ਕਰੈਕਟਰ ਵਧੀਆ ਹੋਣਾ ਚਾਹੀਦਾ। ਬਾਲੀਵੁੱਡ ਦੇ ਵਿੱਚ ਦੇਖਦੇ ਆ ਕਿ ਲੁੱਕ ਹੋਵੇ ਠੀਕ ਹੈ, ਵਧੀਆ ਹੈਗਾ, ਬਾਡੀ ਸ਼ੋਡੀ ਅੱਛੀ ਹੋਵੇ, ਸਿਕਸ ਪੈਕ ਬਣੇ ਹੋਣ, ਵਧੀਆ ਬਣੇ ਹੋਣ, ਉਹ ਬੰਦਾ ਚੱਲ ਪੈਂਦਾ ਹੈਗਾ ਹੀਰੋ ਦੀ ਲਾਈਨ ਤੇ। ਨਹੀਂ ਤਾਂ ਉਹ ਬੰਦੇ ਜਿਹੜੇ ਅੱਜ ਦੀ ਡੇਟ ਵਿੱਚ ਵੀ ਅੱਛੇ ਕਲਾਕਾਰ ਨੇ, ਜਿਹੜੇ ਆਪਾਂ ਕਹਿੰਦੇ ਨੇ ਕਿ ਥੀਏਟਰ ਆਰਟਿਸਟ ਕਲਾਕਾਰ ਨੇ, ਉਹ ਬੰਦੇ ਉਹ ਆਪਣੇ ਆਪ ਨੂੰ ਕਰੈਕਟਰ ਆਰਟਿਸਟ ਹੀ ਕਹਿੰਦੇ ਕਿ ਆਪਾਂ ਕਰੈਕਟਰ ਹੈ ਯਾਰ, ਆਪਾਂ ਉਹੀ ਕੰਮ ਕਰਨਾ ਹੈਗਾ ਜਿਹੜਾ ਸਾਨੂੰ ਪਤਾ ਲੱਗਦਾ ਹੈਗਾ।
ਹੂੰ
ਬਹੁਤ ਵੱਡਾ ਸਟਾਰ ਨਹੀਂ ਬਣਨਾ ਸੀ, ਪਰ ਨਾਮ ਇੱਦਾਂ ਦਾ ਰੱਖਣਾ ਜਿਹੜਾ ਕਿ ਲੋਕਾਂ ਦੇ ਵਿੱਚ ਪਛਾਣ ਬਣੇ। ਮੇਰਾ ਵੀ ਇਹੀ ਕੰਮ ਹੈ। ਬਹੁਤ ਵੱਡਾ ਸਟਾਰ ਤੁਹਾਡੇ ਆਪਣੀ ਆਪਣੇ ਤੁਸੀਂ ਕੰਮ ਦੇ ਨਾਲ ਤੁਸੀਂ ਬਣ ਜਾਂਦੇ ਹੋ, ਲੋਕ ਹੀ ਤੁਹਾਨੂੰ ਚੱਕ ਦਿੰਦੇ ਨੇ। ਕੰਮ ਦੇ ਨਾਲ ਓਨੈਸਟੀ ਰੱਖੋ, ਆਪਣੇ ਤੁਹਾਡੇ ਪ੍ਰਿੰਸੀਪਲਸ ਡਿਫਾਈਨ ਹੋਣ, ਡਿਸਪਲਿਨ 'ਚ ਰਹੋ, ਬੰਦਾ ਤਾਂ ਕੰਮ ਕਰਦਾ ਰਹੇ। ਡਾਇਰੈਕਟਰ ਪਛਾਣਦਾ ਕਿ ਤੁਸੀਂ ਡਿਸਪਲਿਨ ਵਾਲੇ ਬੰਦੇ ਹੈਗੇ ਹੋ। ਆਬੜ ਤਾਬੜ ਨਾ ਕਰੀ ਜਾਓ ਯਾਰ, ਨਹੀਂ ਮੈਂ ਇਹ ਕਰਨਾ, ਮੈਂ ਕਰਨਾ, ਮੈਂ ਕਰਨਾ।
ਜਾਂਦੇ ਹੋਏ ਆਖਰੀ ਸਵਾਲ ਹੈ ਮੇਰਾ ਤੁਹਾਡੇ ਤੋਂ, ਦੋ ਗੱਲਾਂ ਨਹੀਂ ਹੈਗੀਆਂ ਨੇ। ਪੰਜਾਬੀ ਇੰਡਸਟਰੀ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਪ੍ਰੋਫੈਸ਼ਨਲਿਜ਼ਮ ਨਹੀਂ ਹੈਗਾ। ਸਾਊਥ ਦੀ ਗੱਲ ਆਪਾਂ ਕਰਕੇ ਹਟੇ ਹਾਂ ਹਟੇ ਹਾਂ ਤੇ ਸਾਊਥ ਦੀ ਇੰਡਸਟਰੀ ਦੀ ਗੱਲ ਕਰਨ ਨੂੰ ਬਹੁਤ ਲੰਬਾ ਚੱਲ ਜਾਏਗਾ। ਇੱਕ ਇਹ ਵੀ ਰਿਹਾ ਕਿ ਇਹ ਮਿਆਰ ਉਹ ਰਿਹਾ ਨਹੀਂ ਬਾਲੀਵੁੱਡ ਪੋਲੀਵੁੱਡ, ਜਿਹੜਾ ਸਾਊਥ ਵਾਲੇ ਜਿਹੜੀ ਫਿਲਮ ਬਣਾ ਦਿੰਦੇ ਨੇ, ਲੋਕ ਇਹ ਕਹਿੰਦੇ ਨੇ ਕਿ ਉਹ ਕਿਤੇ ਫਿਲਮ ਬਣ ਨਹੀਂ ਸਕਦੀ ਹੋਰ।
ਜੀ, ਇਹਦੇ ਵਿੱਚ ਨਾ ਉਹ ਐਕਚੁਅਲੀ ਸ਼ਿੱਦਤ ਬੜੀ ਲਗਾਉਂਦੇ ਜੀ ਕਰੈਕਟਰ ਦੇ ਉੱਪਰ। ਮੈਂ ਹੁਣ ਜਦੋਂ ਹੁਣ ਸਾਊਥ ਦੀ movie ਜਦ ਮੈਂ ਕਰ ਰਿਹਾ ਸੀਗਾ, ਮੈਂ ਹੁਣ ਫੈਬਰੂਅਰੀ ਦੇ ਵਿੱਚ ਉਹ ਰਿਲੀਜ਼ ਹੋ ਜਾਏਗੀ, it's a very big movie, ਤੇ ਉਹ ਨਾ ਕਰੈਕਟਰ ਦੇ ਉੱਪਰ ਵਰਕਿੰਗ ਕਰਦੇ ਨੇ ਪ੍ਰੋਪਰ। ਸਾਡੇ ਨਾਲ ਡਾਇਰੈਕਟਰ ਬੈਠਦਾ ਹੈਗਾ, ਉਹ ਸਾਨੂੰ ਡਾਇਰੈਕਟਰ ਸਾਨੂੰ ਯੂਟਿਊਬਸ ਵਗੈਰਾ ਦੇ ਕੁਝ ਸੈਂਪਲਸ ਦੇ ਦਿੰਦਾ ਕਿ ਤੁਹਾਡਾ ਕਰੈਕਟਰ ਇੱਦਾਂ ਦਾ ਹੈ, ਤੁਸੀਂ ਇੱਦਾਂ ਆਪਣੇ ਆਪ ਨੂੰ ਢਾਲੋ ਜਾਂ ਫਿਰ ਤੁਸੀਂ ਆਪਣਾ ਕੁਝ ਅਲੱਗ ਕਰਕੇ ਦਿਖਾਓ। ਉਹ ਉੱਥੇ ਹੀ ਖੜ੍ਹੇ ਪੈਰ ਉਹਨਾਂ ਨੇ ਸਾਡੇ ਉੱਪਰੋਂ ਦੋ ਤਿੰਨ ਇਸ਼ਾਰੇ ਲੈ ਲੈਣੇ ਨੇ, ਉਹ ਫਿਰ ਉਹਨੇ ਇੱਕ ਨੂੰ ਫਰੀਜ਼ ਕਰ ਦੇਗਾ, ਤੂੰ ਹੁਣ ਇਸੇ ਤਰ੍ਹਾਂ ਹੀ ਰਹਿਣਾ, ਇਸੀ ਵਿੱਚ ਕੰਮ ਕਰਨਾ ਸੀ। ਉੱਥੇ ਉਹ ਟਾਈਮ ਦਿੰਦੇ ਨੇ ਕਰੈਕਟਰ ਨੂੰ ਬਣਾਉਣ ਵਾਸਤੇ। ਬਾਲੀਵੁੱਡ 'ਚ ਅਗਰ ਇੰਨਾ ਟਾਈਮ ਲੈਣ ਲੱਗੇ, ਉਹ ਕਹਿੰਦੇ ਯਾਰ ਰਾਤ ਪੈ ਗਈ ਹੈਗੀ, ਹੁਣ ਚੱਲੀਏ, ਚਲੋ ਆ ਕੇ ਆਪਾਂ ਦੇਖਾਂਗੇ, ਕੋਈ ਗੱਲ ਨਹੀਂ, ਹੁਣ ਇੱਕ ਦਿਨ ਦਾ ਸ਼ੂਟ ਕਰਨਾ ਸੀ ਬਾਈ, ਤੇਰੀ ਹੁਣ ਅਗਲੀ ਪੇਮੈਂਟ ਅਗਲੇ ਦਿਨ ਦੀ ਵੀ ਦੇਣੀ ਪੈ ਜਾਣੀ ਹੈ, ਤੂੰ ਨਿਬੇੜ।
ਚੱਲੀਏ, ਇੱਕ ਦਿਨ ਸ਼ੂਟ ਕਰਨਾ ਸੀ। ਗੱਲ ਇਹ ਵੀ ਸਹੀ ਹੈ ਜੀ ਕਿ ਪੰਜਾਬੀ ਸਿਨੇਮਾ 'ਚ ਇਹ ਵੀ ਇਨਸਿਕਿਉਰਿਟੀ ਰਹਿੰਦੀ ਹੈ ਪ੍ਰੋਡਿਊਸਰ ਦੀ, ਕਈ ਵਾਰੀ ਜ਼ਿਆਦਾ ਪੈਸੇ ਲੱਗ ਜਾਣ ਤਾਂ ਵਾਪਸ ਵੀ ਨਹੀਂ ਆਉਂਦੇ ਜੀ।
ਸਾਡੇ ਲਈ ਤਾਂ ਬੜਾ ਔਖਾ ਹੋ ਜਾਂਦਾ ਜੀ। ਪੰਜਾਬ ਦੇ ਵਿੱਚ ਅਸੀਂ ਕੰਮ ਕੀਤਾ ਜੀ, ਹੁਣ ਚੰਗਾ ਦਸ ਦਸ ਬਾਰਾਂ ਬਾਰਾਂ ਦਿਨਾਂ ਦਾ ਵੀ ਕੰਮ ਕੀਤਾ, we received six and seven days payment. ਅਸੀਂ ਬਾਰ-ਬਾਰ ਅਗਰ ਕਲੇਮ ਵੀ ਕਰਦੇ ਹੈਗੇ, ਸਾਨੂੰ ਆਪਣੇ ਆਪ ਨੂੰ ਸ਼ਰਮ ਆਉਣ ਲੱਗ ਜਾਂਦੀ ਕਈ ਵਾਰ ਕਿ ਯਾਰ ਅਸੀਂ ਬਾਰ-ਬਾਰ ਕਲੇਮ ਕਰਦੇ ਹਾਂ, ਪਰ ਡੇ ਸਾਨੂੰ ਰੱਖਿਆ ਜਾਂਦਾ ਹੈਗਾ।
ਪੂਰੇ ਪੈਸੇ ਸਹੀ ਤਰੀਕੇ ਦੇ ਨਾਲ ਨਹੀਂ ਮਿਲਦੇ।
ਦੇਖੋ ਜੀ, ਪੈਸੇ ਤਾਂ ਇੱਦਾਂ ਲੈਣੇ ਪੈਂਦੇ ਨੇ ਜਿੱਦਾਂ ਕਿ ਹੁਣ ਮੈਂ ਕੰਮ ਵੀ ਕਰਤਾ, ਹੁਣ ਬਾਅਦ 'ਚ ਮੈਂ ਪੈਸੇ ਵੀ ਮੰਗੀ ਜਾਵਾਂ, ਦੇ ਦੇ ਯਾਰ, ਹੁਣ ਤਾਂ ਟਾਈਮ ਹੋ ਗਿਆ, ਦੇ ਦੇ ਯਾਰ, ਬਸ ਸਰ ਆ ਰਹੀ ਹੈ ਮੇਰੇ ਕੋਲ ਪੇਮੈਂਟ, ਦਿੱਤੀ ਨਹੀਂ ਅਜੇ ਪ੍ਰੋਡਕਸ਼ਨ ਵਾਲੇ ਨੇ, ਦੇ ਦੇ ਯਾਰ, ਇੱਦਾਂ ਹੀ ਚੱਲੀ ਜਾਂਦਾ, which is not good actually. ਹੁਣ ਸਰ ਉੱਥੇ ਤਾਂ ਤੁਹਾਡੇ ਕੋਲ ਜਦ ਤੁਸੀਂ ਪਹੁੰਚਦੇ ਹੋ, ਤੁਹਾਡੇ ਕੋਲ ਇਨਵੋਇਸ ਸਾਈਨ ਕਰਾਇਆ ਜਾਂਦਾ।
ਹਾਂ, ਤੇ Bombay ਦੇ ਵਿੱਚ ਕਿਵੇਂ ਹੈ ਜੀ ਪੈਸਿਆਂ ਦਾ?
ਇਨਵੋਇਸ ਤੁਹਾਡਾ ਸਾਈਨ ਹੋ ਗਿਆ, ਉਹਨਾਂ ਨੇ ਨਾਲ ਦੀ ਨਾਲ ਦੱਸ ਦੇਣਾ ਕਿ ਤੁਹਾਨੂੰ ਗਿਆਰ੍ਹਵੇਂ ਦਿਨ ਪੇਮੈਂਟ ਮਿਲ ਜਾਣੀ ਹੈ ਜਾਂ ਫਿਫਟੀਨਥ ਡੇ ਪੇਮੈਂਟ ਮਿਲ ਜਾਣੀ ਹੈ। ਪੰਦਰਾਂ ਦਿਨ ਤੋਂ ਪਹਿਲਾਂ ਹੀ ਪੇਮੈਂਟ ਉਹਨਾਂ ਦੇ ਅਕਾਊਂਟ ਦੇ ਵਿੱਚ ਆ ਜਾਂਦੀ ਹੈ।
ਜਿਹੜਾ ਕੰਮ ਕਰਦੇ ਹੋ।
ਜਿਹੜਾ ਕੰਮ ਕਰਦੇ ਹੋ ਤੁਸੀਂ, ਫਿਫਟੀਨ ਡੇ, ਮੈਕਸਿਮਮ ਟਵੰਟੀ ਡੇਜ਼, ਜਾਂ ਸੀਰੀਅਲਸ ਦੇ ਵਿੱਚ ਆਪਾਂ ਕੰਮ ਕਰਦੇ ਹਾਂ, ਉੱਥੇ ਨੱਬੇ ਡੇਜ਼ ਦਾ ਫਿਕਸ ਪੈਰਾਮੀਟਰ ਹੈ।
ਇਹ ਵੀ ਹੋ ਸਕਦਾ ਸਾਡੇ ਵਾਲੇ ਬੰਦਿਆਂ ਦੀਆਂ ਕੋਈ ਹੋਰ, ਅਸੀਂ ਕਿਸੇ ਇੰਡਸਟਰੀ ਦੇ ਬੰਦੇ ਨਾਲ ਬੈਠੇ ਤੁਹਾਨੂੰ ਪੁੱਛਾਂਗੇ, ਭਾਈ ਕਿਉਂ ਨਹੀਂ ਦਿੰਦੇ ਪੈਸੇ ਤੁਸੀਂ, ਜਿਹੜੇ ਆਰਟਿਸਟ ਨਵੇਂ ਨੇ ਜਾਂ ਜਿਹੜੇ ਆਰਟਿਸਟ ਜ਼ਿਆਦਾ ਪੁਰਾਣੇ ਨਹੀਂ ਹੈਗੇ ਤੇ ਜਿਹੜੇ ਸਾਈਡ ਰੋਲ ਕਰਦੇ ਨੇ ਤੁਹਾਡੀਆਂ ਫਿਲਮਾਂ ਦੇ ਵਿੱਚ, ਉਹ ਵੀ ਤਾਂ ਕਿਰਦਾਰ ਨੇ, ਉਹ ਜੀ ਜਿਉਂਦੇ ਕਿਰਦਾਰ ਨੇ, ਤੁਰੇ ਫਿਰਦੇ ਕਿਰਦਾਰ ਨੇ।
ਹਾਂਜੀ।
ਤੁਹਾਡੀ ਫਿਲਮ ਖੜ੍ਹ ਜਾਂਦੀ ਹੈ ਕਈ ਵਾਰੀ ਇੱਕ ਮਿੰਟ ਦੇ ਕਿਰਦਾਰ 'ਤੇ, ਇੱਕ ਮਿੰਟ ਦਾ ਕਿਰਦਾਰ ਕਈ ਵਾਰੀ ਸਾਰੀ ਫਿਲਮ ਨੂੰ ਹੂੰਝ ਕੇ ਲੈ ਜਾਂਦਾ ਤੇ ਕਲਾਕਾਰ 'ਚ ਤਾਂ ਇੰਨੀ ਜਾਨ ਹੁੰਦੀ ਹੈ ਜੀ। ਹੋਰ ਭਾਜੀ, ਆਖਰ ਦੇ ਵਿੱਚ ਤੁਸੀਂ ਕੁਛ ਵੀ ਕਹਿਣਾ ਚਾਹੁੰਦੇ ਹੋ ਜੀ?
ਬਸ ਮੈਂ ਸ਼ਾਇਦ ਇਹਦੇ ਗੱਲ ਵਿੱਚ ਹੀ ਮੈਂ ਕਹਿ ਦਿੱਤਾ ਸੀਗਾ ਕਿ ਤੁਸੀਂ ਕਿਤੇ ਵੀ ਤੁਸੀਂ ਮੂਵ ਕਰਨਾ ਹੈ ਲਾਈਫ ਦੇ ਵਿੱਚ, ਇੰਡਸਟਰੀ ਵਿੱਚ ਕਿਤੇ ਵੀ ਮੂਵ ਕਰਨਾ ਹੈ, ਤੁਸੀਂ ਆਪਣੇ ਟੈਲੈਂਟ ਨੂੰ ਦੇਖੋ, ਤੁਸੀਂ ਆਪਣੇ ਆਪ ਨੂੰ ਪਛਾਣੋ, ਤਾਂ ਤੁਸੀਂ ਆਪਣੇ ਆਪ ਨੂੰ ਮੂਵ ਕਰੋ। ਇੱਥੇ ਹਰ ਪਾਸੇ ਚਕਾਚੌਂਧ ਹੈ, ਕਿਸੇ ਵੀ ਇੰਡਸਟਰੀ ਨੂੰ ਤੁਸੀਂ ਫੜ ਲਓ, ਪਰ ਜਿਹੜੀ ਬਾਲੀਵੁੱਡ ਇੰਡਸਟਰੀ ਹੈ ਜਾਂ ਫਿਰ ਬਾਕੀ ਜਿਹੜੀ ਆਪਣੀ ਫਿਲਮ ਇੰਡਸਟਰੀਜ਼ ਵਗੈਰਾ ਦੀ ਆਪਾਂ ਗੱਲ ਕਰਦੇ ਹਾਂ, ਇੱਥੇ ਚਕਾਚੌਂਧ ਜ਼ਰੂਰ ਹੈ, ਪਰ ਡਿਫੀਟ ਵੀ ਬਹੁਤ ਜ਼ਬਰਦਸਤ ਹੈ ਜੀ। ਅਗਰ ਤੁਸੀਂ ਓਨੈਸਟ ਨਹੀਂ ਆਪਣੇ ਕੰਮ ਦੇ ਨਾਲ, ਤੁਸੀਂ ਡਿਸਿਪਲਿਨ 'ਚ ਨਹੀਂ ਰਹਿੰਦੇ ਆਪਣੇ ਕੰਮ ਦੇ ਨਾਲ, ਤੁਸੀਂ ਪੰਕਚੁਅਲ ਨਹੀਂ ਹੈਗੇ ਆਪਣੇ ਕੰਮ ਦੇ ਨਾਲ, ਮਾਈਟ ਬੀ ਇਹ ਤੁਹਾਨੂੰ ਕੋਈ ਵੀ ਫੀਲਡ ਤੁਸੀਂ ਚੂਜ਼ ਕਰ ਲਓ, ਤੁਸੀਂ ਸਕਸੈਸ ਨਹੀਂ ਲੈ ਸਕਦੇ।
ਬਿਲਕੁਲ। ਆ ਜਿਹੜੀਆਂ ਬਾਈ ਹਰਾਂ ਦੀਆਂ ਗੱਲਾਂ ਬਾਤਾਂ ਨੇ ਤੁਸੀਂ ਸੁਣੀਆਂ ਨੇ, ਤੁਹਾਨੂੰ ਕਿਸ ਤਰ੍ਹਾਂ ਦੀ ਇਹ ਗੱਲਬਾਤ ਲੱਗੀ ਹੈ, ਆਪਣਾ ਸੁਝਾਅ ਜ਼ਰੂਰ ਦਿਓ। ਇੰਡਸਟਰੀ ਦੇ ਹੋਰ ਲੋਕਾਂ ਦੇ ਨਾਲ ਵੀ ਤੁਹਾਡੀ ਮੁਲਾਕਾਤ ਕਰਵਾਵਾਂਗੇ ਜਲਦੀ ਹੀ। ਲਗਾਤਾਰ ਇਹ ਜਿਹੀਆਂ ਮੁਲਾਕਾਤਾਂ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ, ਜਿਹੜੇ ਸਾਡੇ ਵਿੱਚ ਸਾਡੇ ਆਸ-ਪਾਸ ਦੇ ਇਨਸਾਨ ਕਿਸੇ ਮੰਚ 'ਤੇ ਗਏ ਨੇ ਤਾਂ ਉਸ ਮੰਚ ਤੋਂ ਉਹ ਕਿਵੇਂ ਦੇਖ ਰਹੇ ਨੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹਨੇ ਕੀ ਨਵਾਂ ਐਡ ਕੀਤਾ, ਕੀ ਰੋਲ ਨਿਭਾਇਆ ਤੇ ਕਿਸ ਤਰੀਕੇ ਦੇ ਨਾਲ ਜਿਹੜੀ ਜ਼ਿੰਦਗੀ ਉਹਨਾਂ ਦੀ ਹੋਈ ਹੈ ਔਰ ਹੋਰ ਲੋਕਾਂ ਦੇ ਵਾਂਗ ਉਹ ਜ਼ਿੰਦਗੀ ਨੂੰ ਆਸਾਨ ਬਣਾਉਣ ਦੇ ਲਈ ਕੀ ਸੋਚਦੇ ਨੇ। ਤੇ ਇਸੇ 'ਤੇ ਹੀ ਅੱਜ ਸਾਡਾ ਇਹ ਜਿਹੜਾ ਸਾਡਾ ਸੈਂਟਰਲ ਪੁਆਇੰਟ ਹੈ ਇਸ ਪ੍ਰੋਗਰਾਮ ਦਾ ਹੋ ਰਿਹਾ। ਤੁਸੀਂ ਚੰਗਾ ਲੱਗੇ ਪ੍ਰੋਗਰਾਮ ਤਾਂ ਆਪਣੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝਾ ਕਰਿਓ। ਮੇਰਾ ਨਾਮ ਮਨਪ੍ਰੀਤ ਸਿੰਘ ਸੀ, ਤੁਸੀਂ ਦੇਖ ਰਹੇ ਸੀ Nirpakh Podcast. ਤੁਹਾਡਾ ਬਹੁਤ ਬਹੁਤ ਧੰਨਵਾਦ ਭਾਜੀ, ਤੁਸੀਂ ਅੱਜ ਸਾਡੇ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਵੀ ਧੰਨਵਾਦ ਜੀ।
Thank you, thank you so much ਜੀ।